ਨਵਾਂ ਥਾਣੇਦਾਰ ਨਹੀਂ ਬਦਲ ਕੇ ਆਇਆ ਤੁਹਾਡੀ ਬੋਲੀ ਪਤਾ ਨਹੀਂ ਕਿਹੜੇ ਲੋਕਾਂ ਨੇ ਵਿਗਾੜੀ ਹੁੰਦੀ ਹੈ ਮੈਂ ਬੜਾ ਹੈਰਾਨ ਹੁੰਨਾ ਬਹੁਤ ਥਾਣੇ 'ਚ ਮੈਂ ਜਾ ਕੇ ਦੇਖਿਆ ਜਿਹੜੇ ਤੁਹਾਡੇ ਵਰਗੇ ਚੌਧਰੀ ਆਉਂਦੇ ਆ ਨਾ ਉਹਨਾਂ ਦੀ ਭਾਸ਼ਾ ਆ ਹੀ ਹੁੰਦੀ ਹੈ ਐਸਐਸਪੀ ਨੂੰ ਫੋਨ ਕਰਾਂ ਡੀਐਸਪੀ ਨੂੰ ਫੋਨ ਕਰਾਂ ਥਾਣੇਦਾਰ ਬਦਲ ਕੇ ਆਇਆ ਹੈ ਕਿ ਘਟੋ ਘਟ ਵਰਦੀ ਦਾ ਸਤਿਕਾਰ ਕਰ ਲਿਆ ਕਰੋ ਸਿੱਖ ਲੋ ਕੁਝ ਕਿਹਨੇ ਤੁਹਾਨੂੰ ਪ੍ਰਧਾਨ ਬਣਾਇਆ ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਹੋ ਗਈ ਜੀ ਚੰਨ ਲਈ ਆਏ ਆ ਤੁਸੀਂ ਤੇ ਅੱਜ ਹੀ ਸਾਡੇ ਬੰਦੇ ਚੱਕਣੇ ਸ਼ੁਰੂ ਕਰਤੇ ਥੋੜੇ ਬੰਦੇ ਮਤਲਬ ਤੁਹਾਡੇ ਹਿੱਸੇਦਾਰੀ ਇਹਦੇ ਨਾਲ? ਉਹ ਨਹੀਂ ਇਹ ਭਰਾਵਾਂ ਦੇ ਨਾਮ ਰਹਿਣਾ ਪੈਂਦਾ ਯਾਰੀ ਦੋਸਤੀ ਹੁੰਦੀ ਆ ਹੋਰ ਹਾਂ ਮੈਂ ਸਮਝ ਗਿਆ ਜੇ ਭਰਾ ਹੈ ਜੇ ਯਾਰੀ ਦੋਸਤੀ ਹੈ ਤਾਂ ਮਤਲਬ ਤੁਹਾਡਾ ਕੋਈ ਸ਼ੇਅਰ ਹੈਗਾ ਤੇ ਕੰਮ ਦੇ ਵਿੱਚ ਕਾਲੇ ਕਾਰਨਾਮੇ ਅੰਚ ਉਹ ਬੰਦਾ ਛੱਡੋ ਸਾਡਾ ਨਹੀਂ ਮੈਂ ਐਸਐਸਪੀ ਨੂੰ ਫੋਨ ਲਾਉਣਾ ਜੇ ਦੁਬਾਰਾ ਜਬਾਨ ਆਹ ਹੋਈ ਨਾ ਐਸਐਸਪੀ ਨੂੰ ਫੋਨ ਲਾਉਣਾ ਉਹ ਮੇਰੀ ਹਾਈ ਕਮਾਂਡ ਹੈ ਮੇਰੇ ਅਫਸਰ ਹੈ ਮੇਰਾ ਸਭ ਕੁਝ ਹੈ ਐਸਐਸਪੀ ਸਾਹਿਬ ਸ਼ਬਦ ਵਰਤਿਆ ਕਰ ਉਹ ਐਸਐਸਪੀ ਨੂੰ ਫੋਨ ਲਾਉਣਾ ਕੀ ਗੱਲ ਜਵਾਕ ਐਨੇ ਕਹੇ ਜੋ ਚਲੋ ਸਰਕਾਰ ਨਹੀਂ ਪਤਾ ਕੀ ਹੁੰਦਾ ਐ ਕਾ ਅਫਸਰ ਦਾ ਐਸਐਸਪੀ ਸਾਹ ਪੈਦ ਨਹੀਂ ਸੋਚ ਉਪਰ ਹੈ ਤੇਰਾ ਮੈਂ ਸੁਣ ਲੈਣਾ ਸਭ ਕੁਝ ਕਿਥੋਂ ਆਇਆ ਜੀ ਕਿਹੜੀ ਜਗ੍ਹਾ ਤੋਂ ਆਇਆ ਮੈਂ ਤਾਂ ਕਾਸਟੋਂ ਆਇਆ ਧਰਤੀ ਤੇ ਨਹੀਂ ਰਹਿੰਦਾ ਮੈਂ ਅਸੀਂ ਅੱਜ ਤੱਕ ਰੇ ਉਪਰ ਹੀ ਆਲਣਾ ਮੇਰਾ ਕਾਸਟ ਜੀ ਤੂੰ ਕੀ ਲੈਣਾ ਇਸ ਗੱਲ ਤੋਂ ਹੱਥ ਥਲੇ ਕਰ ਹੱਥ ਥੱਲੇ ਕਰਨਾ ਮੇਰੀ ਗੱਲ ਸੁਣ ਲੈ ਸਾਫ ਸ਼ਬਦਾਂ ਜੀ ਮੇਰੇ ਵੱਲ ਦੇਖ ਦੇਖ ਸਕਦਾ ਹਾਂ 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 ਜੀ ਕਿੰਨੇ ਕੁ ਬੰਦੇ ਜਿੰਨਾਂ ਕੋਲ ਸਮਾਨ ਲੈਣਾ ਹੈ ਇਹ ਇਹਦੇ ਚ ਪਰਨ ਵਾਲਾ ਹਾਂ ਕਿਹੜੇ ਸੱਚ ਦੱਸਣਾ ਸੱਚ ਦੱਸਣਾ ਇੱਕ ਮੇਰੀ ਇੱਕ ਗੱਲ ਧਿਆਨ ਰੱਖੀ ਵੀ ਮੈਂ ਮਾਰ ਮਾਰ ਕੇ ਜਾਨ ਕੱਢ ਦੇਣਾ ਹੁੰਦਾ ਨਹੀਂ ਠੀਕ ਹੈ ਨਹੀਂ ਮੈਨੂੰ ਮੈਨੂੰ ਨਹੀਂ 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 ਚਾਹੀਦੀ ਨਹੀਂ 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 ਚਾਹੀਦੀ ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦਿਓ ਹਾਂ ਜੀ ਕਿੰਨੇ ਕੁ ਬੰਦਿਆਂ ਨੂੰ ਜਾਣਦਾ ਜਿਹੜੇ ਇਹਦੇ ਚ ਪਰਮਲਾ ਸਮਾਨ ਸਪਲਾਈ ਕਰਦੀ ਸਰਪੰਚ ਜਣੇ ਮਰਦਾ ਮਾਰਿਆ ਦਲਵਾ ਮੈਨੂੰ ਮੈਨੂੰ ਪੁੱਤੇ ਬੈਠ ਕਾਜੀਆਂ ਨੂੰ ਤੂੰ ਕਹਿ ਕੇ ਨਾ ਤੇਰਾ ਖੜਾ ਛੜਾ ਰਾਮਿਆ ਨਹੀਂ ਕਰਨੇ ਮੇਰੇ ਕੋਲ ਸਿੱਧਾ ਬੈਠਾ ਰਹੀ ਮਾਰ ਕੇ ਚਪੇੜਦਾ ਮੈਂ ਤੇਰਾ ਬੂਥਾ ਵਿਗਾੜ ਦੂੰਗਾ ਮੈਂ ਤੈਨੂੰ ਮੈਂ ਦੱਸੇ ਜਾਨਾ ਪਰ ਮੈਨੂੰ ਦੱਸ ਰਿਆ ਤਾਂ ਮੈਂ ਸਿੱਧਾ ਬੈਠੀ ਥੱਲੇ ਦਵਾਰਾ ਡਿਗਣਾ ਡਰਾਮਾ ਕੀਤਾ ਤੇ ਮਾਰ ਦਊ ਮੈਂ ਤੈਨੂੰ ਕੁੱਟ ਕੇ ਨਾ ਤੂੰ ਛੱਡ ਤਾਂ ਮੈਨੂੰ ਮਾਰ ਦੇਣਗੇ ਜੇ ਤੂੰ ਨਾ ਦੱਸਿਆ ਤੈਨੂੰ ਮੈਂ ਮਾਰ ਦੂੰ ਨਾ ਕੀ ਉਹਨਾਂ ਦਾ ਨਾ ਕੀ ਹੈ ਉਹਨਾਂ ਦਾ ਜਿਹੜਾ ਵੱਡਾ ਕੰਮ ਕਰਦਾ ਉਹਦਾ ਨਾਂ ਕੀ ਹੈ ਡਰਾਮੇ ਨਹੀਂ ਕਰਨੇ ਮੇਰੇ ਕੋਲ ਨਹੀਂ ਡਰਾਮੇ ਮੇਰੇ ਕੋਲ ਡਰਾਮੇ ਨਹੀਂ ਕਰਨੇ ਮੈਂ ਤੁਹਾਨੂੰ ਪੁੱਛਿਆ ਜਿਹੜਾ ਵੱਡਾ ਕੰਮ ਸਭ ਤੋਂ ਵੱਡਾ ਤਸਕਰ ਉਹਦਾ ਨਾਂ ਕੀ ਹੈ ਦੱਤ ਜੀ ਦੱਤ ਦੱਤ ਕਹਿੰਦੇ ਆ ਜੀ ਉਹਨੂੰ ਜਾਣਦੇ ਹੋ ਦੱਤ ਨੂੰ ਪੰਜ ਜਾਣਦੇ ਆ ਜੀ ਸ਼ਕਲ ਜਾਣਦਾ ਉਹਦੀ ਪਾਛਾ ਕੋ ਜਾਣਦੇ ਜੀ ਹਲੋ ਮਨਜੀ ਜੀ ਪਰਮਜੀਤ ਨੂੰ ਗੱਡੀ ਦਿਓ ਤੇ ਚਾਰ ਮੁਲਾਜ਼ਮ ਦਿਓ ਨਾਲੇ ਉਹ ਦੱਤ ਦੋਤਾ ਉਹ ਚੋੱਕ ਕੇ ਲਿਆਉਣਾ ਠੀਕ ਹੈ ਹਾਂ ਚਾਰ ਮੁਲਾਜ਼ਮ ਦੇ ਦੋਨ ਨੂੰ ਹੁਣ ਧਿਆਨ ਨਾਲ ਜਾਣਾ ਠੀਕ ਆ ਸਰ ਹੁਣ ਸ਼ੀਜੀ ਨੂੰ ਕਹਤਾ ਨਹੀਂ ਗੱਦਰ ਮੁਲਾਜ਼ਮ ਲੈ ਜਾਓ ਗੱਡੀ ਲੈ ਜਾਓ ਹਾਂਜੀ ਬੰਦਾ ਲੈ ਕੇ ਆਉਣਾ ਚੋਕ ਕੇ ਤੇ ਕੋਈ ਇਹੋ ਜਿਹਾ ਬਹਾਨਾ ਨਹੀਂ ਮੈਨੂੰ ਚਾਹੀਦਾ ਕਿ ਬੰਦਾ ਭੱਜ ਗਿਆ ਜੀ ਬੰਦੇ ਨੂੰ ਪਤਾ ਲੱਗ ਗਿਆ ਜੀ ਇਹਨੂੰ ਹਵਾਲਾ ਦੇਜੋ ਆਜੋ ਚੱਕ ਲਿਓ ਦੱਤੋ ਤੁਮ ਸਤਿ ਸ਼੍ਰੀ ਅਕਾਲ ਇਹ ਸੇਵਾ ਸੀ ਦਾ ਸਾਰਾ ਫੋਨ ਤੇ ਦੱਸ ਦਿੰਦੇ ਕੀ ਸੇਵਾ ਕਰ ਸਕਦਾ ਬੈਠ ਜਾ ਬੱਸ ਦੱਸਦਾ ਸੇਵਾ ਪੰਜ ਬੈਠਣ ਦੀ ਅਕਲ ਨਹੀਂ ਆ ਕੀ ਤਰੀਕਾ ਸਭ ਅਪਸਰਾ ਕੋਲੇ ਜਾਂਦੇ ਆਉਂਦੇ ਰਹੀਦਾ ਜੀ ਅੱਛਾ ਆਪ ਤਾਂ ਕੁਛ ਨਹੀਂ ਕਹਿੰਦੇ ਇਸ ਤਰ੍ਹਾਂ ਬੈਠਣ ਨੂੰ ਥੱਲੇ ਕਰ ਲਾ ਸਿੱਧਾ ਬੈਠ ਜੀ ਸਰ ਬੜਾ ਗੁੱਸੇਜੋ ਜੀ ਨਹੀਂ ਗੁੱਸੇਜੋ ਕੁਛ ਨਹੀਂ ਮੇਰਾ ਅੰਦਾਜ਼ ਹੀ ਹਦਾਂ ਦਾ ਜਦੋਂ ਕੰਮ ਕੀ ਕਰਦੇ ਹੋ ਕੰਮ ਸੇਵਾ ਹੀ ਕਰੀਦੀ ਹੈ ਜਿਹੜਾ ਅਸੀਂ ਸਮਾਜ ਸੇਵਾ ਕੀ ਸਮਾਜ ਸੇਵਾ ਕਰਦੇ ਹੋ ਜੋ ਅੱਜ ਕੱਲ ਦੀ ਸਮਾਜ ਵਿੱਚ ਚੱਲ ਰਿਹਾ ਆ ਗੱਲ ਸਹੀ ਆਖੇ ਵੀ ਜੋ ਸਮਾਜ ਵਿੱਚ ਚੱਲ ਰਿਹਾ ਉਹ ਸੇਵਾ ਤੁਸੀਂ ਕਰਦੇ ਹੋ ਗੰਦਗੀ ਦੂਰ ਕਰਦੇ ਆ ਜੀ ਅੱਛਾ ਲੋਕਾਂ ਦੇ ਜਿਹੜੇ ਧੀਆ ਪੁੱਤ ਐ ਜਿਹੜੇ ਨੌਜਵਾਨ ਮੁੰਡੇ ਐ ਉਹ ਤੁਹਾਨੂੰ ਗੰਦਗੀ ਲੱਗਦੇ ਪੰਜਾਬ ਦੇ ਵਿੱਚ ਤੇ ਤੁਸੀਂ ਨਸ਼ੇ ਵੇਚ ਕੇ ਉਹਨਾਂ ਨੂੰ ਉਹਨਾਂ ਦੀਆਂ ਜਾਨਾਂ ਲੈ ਕੇ ਤੁਸੀਂ ਗੰਦਗੀ ਖਤਮ ਕਰ ਰਹੇ ਹੋ ਉਹ ਸਾਬ ਗਲਤ ਇਨਫਰਮੇਸ਼ਨ ਦੇ ਦਿੱਤੀ ਸ਼ਾਇਦ ਤੁਹਾਡੇ ਸੇ ਮੇਰੀ ਇਨਫਰਮੇਸ਼ਨ ਕਦੇ ਗਲਤ ਨਹੀਂ ਹੁੰਦੀ ਨਹੀਂ ਸਾਬ ਉਜਾਮ ਲੱਗ ਜਾਂਦੇ ਆ ਜੀ ਵੱਡੇ ਵੱਡੇ ਅਪਰਾਧਾਂ ਤੇ ਇਲਜ਼ਾਮ ਲੱਗ ਜਾਂਦੇ ਆ ਜੀ ਅੱਛਾ ਇਲਜ਼ਾਮ ਹੈ ਇਲਜ਼ਾਮ ਆ ਜੀ ਤੇ ਜੇ ਸੱਚ ਹੋਇਆ ਫਿਰ ਹੋ ਨਹੀਂ ਸਕਦਾ ਕਿ ਰਾਤ ਨੂੰ ਤੁਸੀਂ 2-3 ਵਜੇ ਤੱਕ ਸੌਂਦੇ ਨਹੀਂ ਸਵੇਰੇ ਤੁਸੀਂ ਦੁਪਹਿਰੇ 12 ਵਜੇ ਤੱਕ ਉੱਠਦੇ ਨਹੀਂ ਆਪਣਾ ਸ਼ੈਲਰ ਆ ਜੀ ਉਹ ਲੋਡਿੰਗ ਦਾ ਅਨਲੋਡਿੰਗ ਦਾ ਕੰਮ ਦੇਖਣਾ ਪੈਂਦਾ ਨਾ ਸਾਰਾ ਕੁਝ ਲਾਓ ਕੁਝ ਲਾਓ ਸ਼ੈਨਰ ਕੀ ਤੁਸੀਂ ਚਾਹੇ ਜਹਾਜ਼ ਪਾਲੋ ਚਾਹੇ ਤੁਸੀਂ ਸਿੱਧੇ ਚਲਾਓ ਅਮਰੀਕਾ ਕੈਨੇਡਾ ਨੂੰ ਪਾ ਸਕਦੇ ਹਾਂ ਦੱਤੇ ਤੇਰਾ ਨਾ ਹਾਂਜੀ ਦੱਤ ਕਿਉਂ ਕਹਿੰਦੇ ਪੁਰਾਣਾ ਕੀ ਹੈ ਬਾਪੀ ਹੈ ਜੀ ਬਸ ਹੋਰ ਤੁਸੀਂ ਸੇਵਾ ਦੱਸੋ ਜੀ ਕੋਈ ਸਾਡੇ ਇਲਾਕੇ ਚ ਨਵੇਂ ਆਓ ਜੀ ਸੇਵਾ ਮੈਂ ਕਰੂੰਗਾ ਤੇਰੀ ਮੈਨੂੰ ਸਾਫ਼-ਸਾਫ਼ ਦੱਸਣਾ ਜਿਹੜੀ ਵੀ ਗੱਲ ਹੈ ਜੀ ਕਿਸੇ ਕਿਸਮ ਦੀ ਗੱਲ ਘਮਾਉਣ ਦੀ ਕੋਸ਼ਿਸ਼ ਨਹੀਂ ਕਰਨੀ ਕੱਲ ਮੇਰੀ ਜੁਆਇਨਿੰਗ ਹੋਈ ਹੈ ਠੀਕ ਕੱਲ ਸਾਰਾ ਦਿਨ ਮੈਂ ਜਿਹੜਾ ਮੇਰੇ ਆਪਦੇ ਹਲਕੇ ਨੂੰ ਆਪਦੇ ਇਲਾਕੇ ਨੂੰ ਮੇਰੇ ਥਾਣੇ ਦੇ ਨੂੰ ਮੈਂ ਸਰਚ ਕੀਤਾ ਕੌਣ ਕੀ ਕਰਦਾ ਕੌਣ ਕੀ ਕਰਦਾ ਕੌਣ ਚੋਰ ਹੈ ਕੌਣ ਸਾਧ ਹੈ ਕੌਣ ਤਸਕਰ ਹੈ ਸਭ ਪਤਾ ਕੀ ਕੱਲ ਬੈਠਣ ਦੀ ਬਜਾਏ ਮੈਂ ਅੱਜ ਬੈਠਾ ਇੱਥੇ ਤੁਹਾਡਾ ਸਵਾਗਤ ਹੈ ਜੀ ਤੁਹਾਡਾ ਵੀ ਸਵਾਗਤ ਹੈ ਸਭ ਤੋਂ ਪਹਿਲਾਂ ਮੈਂ ਤੈਨੂੰ ਬੁਲਾਇਆ ਕਿੰਨੇ ਦਾ ਸਮਾਨ ਵੇਚਦੇ ਨੇ ਉਹ ਦਿੱਲੀ ਸਾਹਿਬ ਤੁਹਾਨੂੰ ਕਹਿ ਰਹੇ ਮੋਕਰ ਨਾਲ ਮੇਰੇ ਕੋਲ ਕਨਫਰਮੇਸ਼ਨ ਦੇਤੀ ਜੀ ਮੈਂ ਕਿਹਾ ਮੋਕਰ ਨਾਲ ਚੰਦ ਤੇ ਉਂਗਲਾਂ ਚੱਕੀ ਜਾਂਦੇ ਰਹਿੰਦੇ ਆ ਜੀ ਦੁਬਾਰਾ ਦੱਸਿਓ ਕੀ ਕਿਹਾ ਲੋਕ ਤਾਂ ਮੈਂ ਕਿਹਾ ਜੀ ਚੰਦ ਤੇ ਉਂਗਲਾਂ ਚੱਕੀ ਜਾਂਦੇ ਆ ਉਹ ਕਹਿੰਦੇ ਅਸੀਂ ਚੰਦ ਤੇ ਥੁੱਕ ਦਿੰਨੇ ਆ ਉਨ ਦੱਸੋ ਕੋਈ ਠੱਕ ਦੋ ਚੰਦ ਅੱਛਾ ਤੂੰ ਚੰਦ ਹੈ ਨਹੀਂ ਚੰਦ ਤਾਂ ਨਹੀਂ ਮੈਂ ਤਾਂ ਚੰਦ ਤਾਂ ਨਹੀਂ ਹਾਂ ਆਹ ਗੱਲ ਚੰਦ ਤਾਂ ਨਹੀਂ ਤੂੰ ਚੰਦ ਦੇ ਉੱਤੇ ਜਿਹੜਾ ਦਾਗ ਹੁੰਦਾ ਨਾ ਕਾਲਾ ਕਾਲਾ ਨਿਸ਼ਾਨ ਤੁਸੀਂ ਲੋਕ ਉਹ ਚੀਜ਼ ਹੋ ਤੇ ਤੁਸੀਂ ਚੰਦ ਤੇ ਨਹੀਂ ਹੋ ਤੁਸੀਂ ਪੰਜਾਬ ਤੇ ਉਹ ਦਾਗ ਹੋ ਕਾਲਾ ਦਾਗ ਤੁਹਾਨੂੰ ਬਹੁਤ ਜ਼ਿਆਦਾ ਗਲਤ ਇਨਫੋਰਮੇਸ਼ਨ ਮਿਲ ਗਈ ਜੀ ਸਬੂਤ ਦੇ ਦਿਆ ਨਹੀਂ ਸਬੂਤਾਂ ਦੀ ਗੱਲ ਆ ਹੋਰ ਦੱਸੋ ਸਾਹਿਬ ਤੁਸੀਂ ਕੋਈ ਆਉਂ ਪੀਓਗੇ ਇਹ ਜਿਹੜਾ ਸਮਾਨ ਪੈਂਦਾ ਉਹ ਕੌਣ ਵੇਚਦਾ ਇਹ ਜੀ ਆਪਣੇ ਵੇਚੀ ਜਾਂਦੇ ਆ ਜੀ ਸ਼ਹਿਰ ਚ ਮੈਂ ਐਸੀ ਚੀਜ਼ ਨੂੰ ਦੂਰ ਕਰ ਰਿਹਾ ਅੱਛਾ ਇਹਨੂੰ ਦੂਰ ਕਰ ਰਿਹਾ ਜੀ ਆਪਣੇ ਘਰ ਤੋਂ ਜਿਹੜੀ ਤੇਰੇ ਕੋਲ ਸ਼ਾਮ ਨੂੰ ਖੇ ਪਾਉਂਦੀ ਹੈ ਦਿਨ ਚੜ੍ਹਦੇ ਤੱਕ ਆਪਣੇ ਘਰ ਤੋਂ ਦੂਰ ਕਰ ਦੇਣਾ ਲੋਕਾਂ ਦੇ ਨੌਜਵਾਨ ਮੁੰਡਿਆਂ ਦੀਆਂ ਜੇਬਾਂ ਚ ਪਾ ਦੇਣਾ ਉਹਨਾਂ ਤੱਕ ਪਹੁੰਚਦਾ ਕਰ ਦੇਣਾ ਹੈ ਨਾ ਨਹੀਂ ਸਾਹਿਬ ਆ ਪੰਮੇ ਨੂੰ ਮੈਂ ਬਥੇਰੇ ਆ ਰਹੀ ਕਿਹਾ ਬਥੇਰੇ ਬੰਦਿਆਂ ਦੇ ਨਾਮ ਦਿੱਤੇ ਆ ਜੀ ਮੈਂ अच्छा ਬੁਥੇਰੇ ਬੰਦਿਆਂ ਦੇ ਕਾਰਵਾਈਆਂ ਮਤਲਬ ਜਿਹੜਾ ਤੁਹਾਡੀ ਪੰਮੇ ਹਾਂ ਸਰ ਕਹਿੰਦਾ ਪੰਮੇ ਨੂੰ ਬੁਥੇਰੇ ਵੇਰੇ ਕਿਹਾ ਬੰਦਿਆਂ ਦੇ ਨਾਂ ਦਿੱਤੇ ਬੁਥੇਰੇ ਵੇਰੇ ਕੋ ਜਰਾ ਉਹਦਾ ਨਜਾਇਜ਼ਾਂ ਦੇ ਨਾਂ ਲਈ ਜਾਂਦੇ ਜੀ ਜਦੋਂ ਪੀਣ ਵਾਲਿਆਂ ਦੇ ਨਾਂ ਲੈਂਦੇ ਉਹ ਲੈ ਆ ਕੇ ਪੀਂਦੇ ਆ ਤੇ ਡੱਕ ਬੰਦੇ ਆ ਜੀ ਸਮਝ ਗਿਆ ਮਤਲਬ ਜਿਹੜੇ ਤੁਹਾਡੇ ਕੋਲੋਂ ਖਰੀਦਣੋਂ ਥੋੜੇ ਬੰਦੇ ਤੋਂ ਖਰੀਦਣੋਂ हट ਜਾਂਦੇ ਆ ਉਹਨਾਂ ਦੇ ਨਾਂ ਤੁਸੀਂ ਪੁਲਿਸ ਤੱਕ ਪਹੁੰਚਾ ਦੇਣੋ ਕਿਸੇ ਤਰੀਕੇ ਵੀ ਇਹ ਬੰਦੇ ਆ ਕੰਮ ਕਰਦੇ ਹਨ ਨਹੀਂ ਸਾਹਿਬ ਤੁਹਾਨੂੰ ਕਿਹਨੇ ਕਿਹਾ ਜੀ ਇਹ ਗੱਲ ਪਹਿਲਾਂ ਤੁਸੀਂ ਦੱਸੋ ਜੀ ਮੈਨੂੰ ਕਹਿਣ ਜਾਂ ਕਮਾਉਣ ਦੀ ਲੋੜ ਨਹੀਂ ਪੈਂਦੀ। ਮੇਰੀਆਂ ਸਰਚਾਂ ਮੇਰੀਆਂ ਪੜਤਾਲਾਂ ਆਪ ਕੀਤੀਆਂ ਹੁੰਦੀਆਂ। ਤੇ ਮੈਂ ਜਦੋਂ ਤੱਕ ਹਰ ਇੱਕ ਗੱਲ ਦੀ ਡੂੰਘਾਈ ਤੱਕ ਜਾਂਦਾ ਨਹੀਂ ਉਦੋਂ ਤੱਕ ਮੈਂ ਕਾਰਵਾਈ ਨਹੀਂ ਪਾਉਂਦਾ। ਤੇ ਅੱਜ ਮੇਰੇ ਕੁਰਸੀ ਤੇ ਬਹਿੰਦਿਆ ਸਾਰ ਪਹਿਲੀ ਕਾਰਵਾਈ ਤੇਰੇ ਤੇ ਪਈ ਹੈ। ਤੂੰ ਯਾਦ ਰੱਖੇਗਾ ਕਿ ਜਿੰਨੇ ਘਰ ਤੋਂ ਅੱਜ ਤੱਕ ਬਰਬਾਦ ਕਰ ਲੈਣਾ। ਅੱਜ ਤੋਂ ਬਾਅਦ ਤੂੰ ਉਹ 20-20 ਫੁੱਟ ਉੱਚੀਆਂ ਕੰਧਾਂ ਜਿਹੜੀਆਂ ਨਾ ਉਹਦੇ ਚੋਂ ਬਾਹਰ ਆਉਣ ਨੂੰ ਤਰਸੇਂਗਾ। ਜਿੰਨੇ ਅਫਸਰਾ ਸਾਰੇ ਜਨ ਨਾਲ ਮੇਰਾ ਵਧੀਆ ਹੈਗਾ ਜੀ ਹੈ ਚਾਰ। ਹੋਣਗੇ ਵਿੱਚ ਅਫਸਰ ਹੋਜੇ। ਜਿਹੜਾ ਕਹਿੰਦੇ ਹੋਣਗੇ ਕਰ ਲਓ ਕੋਈ ਗੱਲ ਨਹੀਂ। ਉਸੇ ਕਿਹੜਾ ਕਈ ਵਾਰ ਕੇ ਕਮਾਏ ਆ। ਪਰ ਉਹੀ ਚੰਦ ਲੋਕ ਹੈ ਜਿਹੜੇ ਤੁਹਾਡੇ ਵਰਗਿਆਂ ਨੂੰ ਕਹਿੰਦੇ ਕਰ ਲਓ ਜਿਵੇਂ ਕਰਨਾ ਕੋਈ ਗੱਲ ਨਹੀਂ। ਸਾਨੂੰ ਹਫ਼ਤਾ ਮਹੀਨਾ ਦੇ ਜਿਆ ਕਰੋ। ਹੋਰ ਸਫਾਈ ਦੇਣੀ ਆ ਤੁਹਾਨੂੰ। ਬੈਠਣੇ ਜੀ ਆਪਾਂ ਕਿਸੇ ਦਿਨ ਆਓ ਜੇ ਤੁਸੀਂ ਕਰੇ। ਬੈਠਿਆ ਕੋਈ ਗੱਲ ਨਹੀਂ। ਬਸ ਬੈਠ ਲੇ। ਆਹੀ ਪਹਿਲੀ ਵਾਰ ਆਹੀ ਆਖਰੀ ਵਾਰ ਇਸ ਤੋਂ ਬਾਅਦ ਤੂੰ ਮੇਰੇ ਨਾਲ ਨਹੀਂ ਬੈਠੇਗਾ। ਉਹ ਨਵੇਂ ਆਏ ਹੋ ਜੀ ਸਾਡਾ ਹੱਕ ਬਣਦਾ ਜੀ। ਤੇਰੇ ਵਾਸਤੇ ਨਵੇਂ ਹੋ। ਜਿੰਨੇ ਸਾਡੇ ਇਲਾਕੇ 'ਚ ਆਉਂਦੇ ਆ ਜੀ। ਨਾ ਮੈਂ ਜੁਆਇਨਿੰਗ ਕਰਦੇ ਸਾਰਿਆਂ ਦੀ ਸੇਵਾ ਕਰਦੇ ਹਾਂ ਹਾਂ ਕੋਈ ਗੱਲ ਨਹੀਂ ਮੈਂ ਕਿਸੇ ਕਿਸਮ ਦੀ ਕੋਈ ਸੇਵਾ ਨਹੀਂ ਲੈਣੀ ਅਸੀਂ ਖੁਦ ਬਹੁਤ ਸੇਵਾ ਕੀਤੀ ਹੈ ਸਾਡਾ ਖਾਨਦਾਨ ਉਹ ਖਾਨਦਾਨ ਹੈ ਸਾਡੇ ਦਾਦਾ ਜੀ ਫ੍ਰੀडम फाइਟਰ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਮੇਰੇ ਫਾਦਰ ਸਾਹਿਬ ਮੇਰੇ ਪਿਤਾ ਜੀ ਇੰਡੀਅਨ ਆਰਮੀ ਦੇ ਵਿੱਚੋਂ ਸੂਬੇਦਾਰ ਰਟਾਇਰਡ ਜੀ ਬਹੁਤ ਵਧੀਆ ਗੱਲ ਹੈ ਜੀ ਇਸ ਕੁਰਸੀ ਤੇ ਕਦੇ ਜੀ ਤਾਂ ਸੋਚਿਆ ਨਹੀਂ ਕਿ ਕਿਸੇ ਦੇ ਨਾਲ ਬੈਠਣਾ ਹੈ ਕਿਸੇ ਨੂੰ ਬਿਠਾਉਣਾ ਹੈ ਜਿਹੜੇ ਮਕਸਦਾਂ ਤੋਂ ਬੈਠਣ ਨੂੰ ਕਹਿ ਰਹੇ ਆ ਸੋਚੇ ਵੀ ਨਾ ਕੁਈ ਸਫਾਈ ਦੇਣੀ ਤਾਂ ਦੱਸ ਤੇ ਨਹੀਂ ਤਾਂ ਫਿਰ ਕਾਰ ਐਕਸੈਪਟ ਇਸ ਗੱਲ ਨੂੰ ਵੀ ਹਾਂ ਜਿਹੜੇ ਕੰਮ ਐ ਤੈਨੂੰ ਕਹਿ ਰਿਆਂ ਜਿਹੜੇ ਮੈਨੂੰ ਪਤਾ ਜਿਹੜੇ ਮੈਂ ਪੜਤਾਲ ਕਰ ਲਿਓ ਤੂੰ ਕਰਦਾ ਨਾ ਜੀ ਹੋਈ ਨਹੀਂ ਸਕਦਾ ਜੀ ਪੰਮੇ ਹਾਂ ਜੀ ਤੂੰ ਲੈ ਆਓ ਕੱਢ ਕੇ ਬਾਂਦਰ ਜੇ ਇਹਨੂੰ ਆ ਆ ਦੇ ਨਾ ਇੱਧਰ ਹੀ ਲਾਓ ਇਹਦੇ ਕੋਲੇ ਜਾਨੂੰ ਪਿੱਛੇ ਖੜਾਈ ਸਾਹਮਣੇ ਪਛਾਣਦੇ ਇਹਨੂੰ ਤੂੰ ਕਿੱਧਰ ਫਰਦਾ ਆ ਜੀ ਆ ਤੂੰ ਕਿੱਧਰ ਫਿਰਦਾ ਓਏ ਇਹ ਆਪਣੇ ਉਧਰ ਹੀ ਰਹਿੰਦਾ ਜੀ ਇਹਨੂੰ ਬਥੇਰੇਆਰੀ ਸੈਂਟਰ ਚ ਕਾਇਆ ਮੈਂ ਉਧਰ ਹੀ ਰਹਿੰਦਾ ਬਥੇਰੇਆਰੀ ਸੈਂਟਰ ਚ ਕਾਇਆ ਜੀ ਇਹਨੂੰ ਮੈਂ ਸਮਝਦਾ ਹੀ ਨਹੀਂ ਇਹ ਇਹ ਤੇਰੇ ਮਗਰੋਂ ਨਹੀਂ ਫੜ ਕੇ ਲੈਂਦਾ ਇਹ ਸੋਚੇ ਨਾ ਕਿ ਤੂੰ ਮੈਂ ਇੱਥੇ ਤੈਨੂੰ ਲੈ ਆਂਦਾ ਉਸ ਤੋਂ ਬਾਅਦ ਲੈ ਕੇ ਆਂਦਾ ਫੋਨ ਤੇ ਕੀ ਕਿਹਾ ਸੀ ਇਹਨੂੰ ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ ਜੀ ਤੇ ਤੋਂ ਵੰਡੀ ਹੈ ਜੀ ਸਾਡੇ ਆਪਣੇ ਮੈਂ ਆਪਣੇ ਦੋ ਘਰ ਆ ਜੀ ਜਿਹੜਾ ਦੂਸਰੇ ਘਰ ਤੇ ਉਧਰ ਸਾਹਮਣੇ ਰਹਿੰਦਾ ਜੀ ਇਹਦੀ ਮਾਤਾ ਕਈ ਵਾਰੀ ਆਈ ਆ ਘਰੇ ਵੀ ਉਹਨੂੰ ਸਦਾ ਰਹੋ ਇੱਕ ਗੱਲ ਯਾਦ ਰੱਖੀ ਵੀ ਮੈਂ ਸਿੱਧੇ ਤਰੀਕੇ ਨਾਲ ਬਹੁਤ ਪੇਸ਼ ਆਉਣਾ ਹੁੰਦਾ ਤੇ ਜੇ ਐਨੀ ਟੇਢੀ ਕੀਰ ਬਣਦੀ ਕੋਸ਼ਿਸ਼ ਕਰੇ ਨਾ ਕੋਈ ਮੇਰੇ ਮੂਹਰੇ ਤੇ ਮੈਂ ਚੀਰ ਦਾ ਬੜਾ ਹੁਣਾ ਫਿਰ ਉਹ ਸਾਰੀ ਉਮਰ ਮੁੜ ਕੇ ਪੈਰਾਂ ਤੇ ਨਹੀਂ ਤੁਰਦਾ ਬੰਦਾ ਜਿਹਦੇ ਤੇ ਮੇਰੀ ਕਾਰਵਾਈ ਪਈ ਹੋਵੇ ਯਾਦ ਰੱਖੀਏ ਇਹ ਗੱਲ ਆ ਮੜਕ ਅਮਜਾਜ਼ ਦਿਮਾਗ ਚੋਂ ਕੱਢ ਦੇ ਮੈਸੇਜ ਮੇਰੇ ਕੋਲੇ ਸਬੂਤ ਇਸ ਤੋਂ ਵੱਡਾ ਸਬੂਤ ਦੇ ਬਾਵਜੂਦ ਵੀ ਤੁਸੀਂ ਮੇਰੇ ਤੇ ਇਹ ਤੋਂ ਵੱਡਾ ਸਬੂਤ ਕੀ ਚਾਹੀਦਾ ਐਨੇ ਕੰਨੂ ਫੋਨ ਕੀਤਾ ਮੇਰੇ ਸਾਹਮਣੇ ਕੀਤਾ ਹੀ ਨਹੀਂ ਜੀ ਮੈਂ ਫੋਨ ਪੰਮੇ ਰਿਕਾਰਡ ਰੱਖਾਈ ਜੀ ਆਪਣੇ ਕੋਲ ਹੀ ਰਿਕਾਰਡਿੰਗ ਹੈਗੀ ਹੈ ਨਹੀਂ ਹੈਗੀ ਹੈ ਇਹਨੂੰ ਲੈ ਕੇ ਚੱਲੋ ਠੀਕ ਹੈ ਜੀ ਪਟਾ ਚੜਾਓ ਇਹਦੇ ਕਰੀ ਲੈ ਜਾ ਕੇ ਗੱਲ ਕਰੋ ਜੀ ਹਾਂ ਹਾਂ ਲਾਲਾ ਫੋਨ ਮੈਂ ਕਰੀ ਦੇਖ ਹੀ ਲਾਵਾਂ ਕੌਣ ਕੌਣ ਲੋਕ ਹੋਰ ਸ਼ਾਮਲਾ ਤੁਹਾਡੇ ਨਾਲ ਸ਼ਾਮਲ ਨਹੀਂ ਜੀ ਸ਼ਾਮਲ ਹੈ ਜਿਹੜਾ ਕੋਈ ਮਦਦ ਕਰੂਗਾ ਸ਼ਾਮਲ ਹੈ ਤੁਹਾਡੇ ਨਾਲ ਕੁਛ ਨਾ ਕੋਈ ਤੇ ਸਬਤੀ ਹੈਗੀ ਹੈ ਹੈਲੋ ਸਸਿਕਾਲ ਪ੍ਰਧਾਨ ਸਾਹਿਬ ਸਸਰੀ ਘਰ ਹਾਂ ਬੱਤ ਕਿੰਨੀਆਂ ਪਿਆਰਾ ਬਹੁਤ ਵਧੀਆ ਜੀ ਠੀਕੋ ਹਾਂ ਹਾਂ ਠੀਕ ਆ ਥੋੜੀ ਮੇਰ ਯਾਰ ਹਾਂ ਹਾਂ ਕਾਦੀ ਭਰਾਵਾਂ ਦੀ ਮੇਰ ਹੁੰਦੀ ਆ ਆਪਣੇ ਆਪਣੇ ਥਾਣੇ 'ਚ ਜੁਆਇਨਿੰਗ ਨਹੀਂ ਕੀਤੀ ਹੋਈ ਨਵੇਂ ਸਾਹਿਬ ਨੇ ਹਾਂ ਹਾਂ ਮੈਨੂੰ ਪਤਾ ਲੱਗਿਆ ਸੀ ਕਹਿੰਦੇ ਨਵਾਂ ਸਾਹਿਬ ਆਗੇ ਹਾਂ ਤੇ ਉਹ ਨਾ ਮੈਨੂੰ ਬੁਲਾਇਆ ਸੀਗਾ ਤੇ ਉੱਥੇ ਹੀ ਬੈਠਾ ਮੈਂ ਉਹਨਾਂ ਨੂੰ ਸ਼ਾਇਦ ਕੋਈ ਗਲਤ ਇਨਫਰਮੇਸ਼ਨ ਮਿਲ ਗਈ ਮੇਰੇ ਬਾਰੇ ਗੱਲ ਕਰਾਂ ਮਰੀ ਹਾਂ ਉਹੀ ਕਹਿੰਦਾ ਗੱਲ ਕਰਿਓ ਮੜੀ ਜੀ ਕਰੋ ਗੱਲ ਜੀ ਹਲੋ ਹਲੋ ਕੌਣ ਬੋਲਦੇ ਹੋ ਹਾਂਜੀ ਸਾਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕੌਣ ਬੋਲਦੇ ਹੋ ਤੁਸੀਂ ਮੈਂ ਜੀ ਕਾਬਲ ਪ੍ਰਧਾਨ ਬੋਲਦਾ ਜੀ ਕਾਬਲ ਪ੍ਰਧਾਨ ਹਾਂਜੀ ਸੁਣਾਈ ਹੋਊਗਾ ਤੁਸੀਂ ਨਹੀਂ ਨਹੀਂ ਮੈਂ ਤਾਂ ਨਵੇਂ ਆਏ ਹਾਂ ਹੂੰ ਕੀ ਗੱਲ ਹੋ ਗਈ ਜੀ ਚੱਲ ਲਈ ਆਏ ਆ ਤੁਸੀਂ ਤੇ ਅੱਜ ਹੀ ਸਾਡੇ ਬੰਦੇ ਚੱਕਣੇ ਸ਼ੁਰੂ ਕਰਤੇ ਥੋੜੇ ਬੰਦੇ ਮਤਲਬ ਤੁਹਾਡੇ ਸਦਾਰੀਆ ਦੇ ਨਾਲ ਉਹ ਨਹੀਂ ਜੀ ਭਰਾਵਾਂ ਦੇ ਨਾਲ ਰਹਿਣਾ ਪੈਂਦਾ ਯਾਰੀ ਦੋਸਤੀ ਹੁੰਦੀ ਆ ਹੋਰ ਕੀ ਹਾਂ ਮੈਂ ਸਮਝ ਗਿਆ ਜੇ ਭਰਾ ਹੈ ਜੇ ਯਾਰੀ ਦੋਸਤੀ ਹੈ ਤਾਂ ਮਤਲਬ ਤੁਹਾਡਾ ਕੋਈ ਸ਼ੇਅਰ ਹੈਗਾ ਤੇ ਕੰਮ ਦੇ ਵਿੱਚ ਕਾਲੇ ਕਾਰਨਾਮੇ ਆ ਚ ਕਿਹੜੇ ਕਾਲੇ ਕਾਰਨਾਮੇ ਕੋਈ ਐਸੋ ਜੇ ਘਰ ਕਾਲੇ ਕਾਰਨਾਮੇ ਨਹੀਂ ਕਰਦੇ ਅਸੀਂ ਅਸੀਂ ਆਪਣੇ ਆਪ ਹੀ ਕਹਤਾ ਕਹਤਾ ਹਾਂ ਕਹਿੰਦੇ ਚੋਰ ਦੀ ਦਾੜੀ ਚ ਤੀਲਾ ਤੇ ਤੇਰੇ ਵਰਗੇ ਨੇ ਹੱਥ ਮਾਰ ਲਿਆ ਨਾਲ ਦੀ ਨਾਲ ਕਹਿੰਦਾ ਕੋਈ ਕਾਰਨਾਮੇ ਨਹੀਂ ਕਰਦੇ ਅਸੀਂ ਉਹ ਨਹੀਂ ਜੀ ਭਰਾਵਾਂ ਦੇ ਨਾਲ ਫਿਰ ਰਹਿਣਾ ਪੈਂਦਾ ਬਸ ਫਿਰ ਰਹਿੰਦੇ ਹੋ ਭਰਾਵਾਂ ਦੇ ਨਾਲ ਤਾਂ ਆਪਣਾ ਘਰ ਬੈਠੋ ਆਰਾਮ ਦੇ ਨਾਲ ਸਾਨੂੰ ਆਪਣਾ ਕੰਮ ਕਰਨ ਦਿਓ ਇਹ ਕਹਦਾ ਮੈਂ ਗੱਲ ਕਰਵਾਉਣਾ ਮੈਨੂੰ ਮੈਂ ਤੁਹਾਡਾ ਨਾਂ ਹੀ ਨੋਟ ਕਰਨਾ ਸੀ ਕਿ ਕਿਹੜਾ ਬੰਦਾ ਦੀ ਸਪੋਰਟ ਕਰਦਾ ਕਾਬਲ ਪ੍ਰਧਾਨ ਮੈਂ ਲਿਖ ਕੇ ਰੱਖੂੰ ਜਦੋਂ ਤੱਕ ਮੇਰੀ ਡਿਊਟੀ ਇੱਥੇ ਹੈ ਨਾ ਜੋ ਤੱਕ ਬਦਲੀ ਨਹੀਂ ਹੁੰਦੀ ਤੁਹਾਨੂੰ ਪਤਾ ਨਹੀਂ ਹੈ ਤੁਸੀਂ ਗੱਲ ਕਿਹਦੇ ਨਾਲ ਕਰਦੇ ਹੋ ਮੂੰਹ ਬੰਦ ਰੱਖਾ ਉਹ ਤਾਂ ਤੁਸੀਂ ਆਏ ਨਾ ਕਰੋ ਬੰਦਾ ਸ਼ਰਮ ਦੇ ਬੰਦੇ ਨੂੰ ਢਾਲ ਦਿਓ ਘਰੇ ਮੂੰਹ ਬੰਦ ਰੱਖਾ ਉਹ ਤਾਂ ਠੀਕ ਹੈ ਮੈਂ ਗੱਲ ਕਰ ਰਿਹਾ ਮੈਂ ਇੰਨਾ ਸ਼ੁਕਰ ਕਰਕੇ ਮੈਂ ਤੂੰ ਫੋਨ ਲਾਇਆ ਤੇ ਮੈਂ ਗੱਲ ਕਰ ਰਿਹਾ ਠੀਕ ਹੈ ਮੇਰੀ ਗੱਲ ਦੇ ਵਿੱਚ ਬੋਲ ਕੇ ਗੱਲ ਕੱਟਣ ਦੀ ਕੋਸ਼ਿਸ਼ ਨਹੀਂ ਕਰਨੀ ਮੇਰੇ ਨਾਲ ਗੱਲ ਕਰੋ ਮੈਂ ਕਹਿੰਦਾ ਮੇਰੀ ਗੱਲ ਕੱਟਣ ਦੀ ਕੋਸ਼ਿਸ਼ ਨਹੀਂ ਕਰਨੀ ਮੈਂ ਛਾਣੇ ਜੰਨੀਆਂ ਆਜਾ ਟਕਰ ਬਹੁਤ ਚਰ ਹੋ ਗਿਆ ਤੇ ਤੁਸੀਂ ਇਹ ਕੰਮ ਨਾ ਕਰੋ ਤੁਸੀਂ ਨਵੇਂ-ਨਵੇਂ ਆ ਤੁਸੀਂ ਜਾਣਦੇ ਨਹੀਂ ਸਾਨੂੰ ਮੈਂ ਜਾਣਨ ਤੋਂ ਲੈਣਾ ਵੀ ਕੁਝ ਨਹੀਂ ਸਾਨੂੰ ਆਪਣਾ ਕੰਮ ਕਰਨ ਦਿਓ ਆਪਣੇ ਘਰ ਬੈਠੋ ਟੇਕੇ ਪ੍ਰਧਾਨ ਹੋ ਕੀ ਹੋ ਕੀ ਨਹੀਂ ਕਾਦੇ ਪ੍ਰਧਾਨੋਂ ਕਾਦੇ ਨਹੀਂ ਮੈਨੂੰ ਨਹੀਂ ਪਤਾ ਉਸ ਗੱਲ ਦਾ ਅੱਜਕੱਲ ਜਿਹੜੇ ਹੁੰਦੇ ਜਿਹੜੇ ਜਿਹੜੇ ਦਲਾਲੀਆਂ ਕਰਦੇ ਆ ਨਾ ਉਹ ਵੀ ਪ੍ਰਧਾਨ ਬਜਦੇ ਅੱਜਕੱਲ ਉਹ ਛਾਵਾ ਤੁਸੀਂ ਐਵੇਂ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਆ ਅਸੀਂ ਸਾਡੇ ਤੇ ਮਤਲਬ ਮੈਂ ਤੈਨੂੰ ਕੁਝ ਨਹੀਂ ਕਿਹਾ ਨੇ ਕਿਹਾ ਮੈਂ ਗੱਲ ਕਰਵਾਉਣੀ ਆ ਮੈਂ ਬੇਰੇ ਮੇਰੇ ਪਹਿਲੀ ਗੱਲ ਮੇਰੀ ਆਦਤ ਨਹੀਂ ਮੈਂ ਕਿਸੇ ਨਾਲ ਗੱਲ ਕਰਾਂ ਮੈਂ ਦੇਖਣਾ ਚਾਹੁੰਦਾ ਸੀ ਕਿ ਕੌਣ ਉਹ ਬੰਦੇ ਜਿਹੜੇ ਇਹਦੀ ਮਦਦ ਕਰਦੇ ਆ ਜਿਹੜੇ ਬੰਦੇ ਖੁਦ ਲੋਕਾਂ ਦੇ ਪੁੱਤ ਮਾਰਨ ਦਾ ਕੰਮ ਕਰਦੇ ਆ ਮੈਨੂੰ ਪਤਾ ਲੱਗ ਗਿਆ ਮੈਂ ਤੇਰਾ ਨੰਬਰ ਵੀ ਨੋਟ ਕਰੂੰਗਾ ਮੈਂ ਥਾਣੇ ਜਾਊਂ ਪੁੱਛੂੰਗਾ ਮੈਂ ਲਿਖ ਕੇ ਰੱਖੂੰਗਾ ਕਾਬਲ ਪ੍ਰਧਾਨ ਮੈਨੂੰ ਥਾਣੇ ਆਉਣਾ ਭੂਮਲਾਂ ਤੱਕ ਮੈਂ ਤਾਂ ਕਹਿੰਦਾ ਘਰੇ ਰਵੇਂ ਤਾਂ ਵਧੀਆ ਗੱਲ ਐ ਥਾਣੇ ਆਉਣਾ ਤਾਂ ਆ ਜਾ ਮੈਂ ਵੀ ਦੇਖਣਾ ਹੀ ਚਾਹੁੰਦਾ ਚਲੋ ਨਾ ਫਿਰ ਆਦਾ ਕੰਮੇ ਪਾਣੀ ਪੋਣੀ ਪਿਆਲੇ ਇਹਨੂੰ ਪਿਆਰਾ ਜੀ ਪਾਣੀ ਦਾ ਹਾਂਜੀ ਸਾਹਬ ਜੀ ਸਸਰੀਕਾਲ ਜੀ ਸਸਰੀਕਾਲ ਆਇਓ ਬਤਾ ਮੈਂ ਕਾਵਲ ਪ੍ਰਧਾਨ ਜੀ ਅੱਛਾ ਤੁਸੀਂ ਹੋ ਕਾਵਲ ਪ੍ਰਧਾਨ ਹਾਂਜੀ ਆਜੋ ਲੰਘਿਓ ਆਜੋ ਬੈਠੋ ਸਸਰੀਕਾਲ ਬਾਈ ਸਸਰੀਕਾਲ ਸਸਰੀਕਾਲ ਤੂੰ ਵੀ ਇੱਥੇ ਫਿਰਦਾ ਫਿਰਦਾ ਤਾਂ ਆਏ ਪਉਦੇ ਜਦ ਮੇਲੇ ਚ ਆਏ ਹੁੰਦੇ ਆ ਨਾ ਉਹ ਵੀ ਇੱਥੇ ਫਿਰਦਾ ਇਹ ਗੱਲ ਹੋ ਗਈ ਇਹ ਗਲਤੀ ਹੋ ਗਈ ਸਾਡੇ ਬੰਦਿਆਂ ਤੋਂ ਮੈਂ ਗਲਤੀ ਤਾਂ ਸਾਰੀ ਪਤਾ ਹੋਣੀ ਤੁਹਾਨੂੰ ਜੇ ਸਪੋਰਟ ਤੇ ਖੜੇ ਹੋ ਨਾਲ ਜੇ ਮੈਂਟ ਚ ਫੋਨ ਕਰਤਾ ਕਿ ਸਾਡਾ ਬੰਦਾ ਜੀ ਆਉਂਦਿਆਂ ਸਾਰ ਸਾਡੇ ਬੰਦੇ ਚੱਕਣੇ ਸ਼ੁਰੂ ਕਰਤੇ ਤੇ ਫਿਰ ਪੁੱਛਣ ਦੀ ਮੈਨੂੰ ਲੋੜ ਆ ਇਸ ਗੱਲ ਦੀ ਵੀ ਮੈਂ ਦੱਸਾਂ ਵੀ ਕਿਉਂ ਗਲਤੀ ਕੀ ਹੋ ਗਈ ਕਿਉਂ ਬੰਦਾ ਲੈ ਆਂਦਾ ਕਿਉਂ ਚੱਕ ਲਿਆ ਉਹ ਆਇਨਾ ਕਰੋ ਜੀ ਇਹਨੂੰ ਛੱਡੋ ਪਾਣੀ ਪੁਣੀ ਪੀ ਰਿਆ ਸੀ ਨਹੀਂ ਨਹੀਂ ਕੌਫੀ ਪੀਉਣੀ ਸੀ ਅਸੀਂ ਤੁਸੀਂ ਸਾਡ ਨੂੰ ਜਾਣਦੇ ਨਹੀਂ ਜੀ ਪਹਿਸ ਤਾਂ ਥੋੜਾ ਸਤਕਾਰ ਕਰ ਨਾ ਨਾ ਸਤਕਾਰ ਸਾਡਾ ਨਹੀਂ ਸਤਕਾਰ ਆ ਕੁਰਸੀ ਦਾ ਜਿਹੜੀ ਤੇ ਬੈਠਿਆ ਵਰਦੀ ਦੇ ਜਿਹੜੀ ਸਾਡੇ ਪਾਈ ਆ ਠੀਕ ਹੈ ਪਾਣੀ ਆਉਂਦਿਆ ਸਾਰ ਐ ਪੁੱਛ ਰਿਹਾ ਜਿਵੇਂ ਪਤਾ ਨਹੀਂ ਕਢੀਸ ਕੇ ਲਿਆਂਦਾ ਹੁੰਦਾ ਤੇ ਕਿੰਨੀ ਦੂਰੋਂ ਲਿਆਂਦਾ ਬਾਈ ਤੁਹਾਨੂੰ ਵੀ ਕਹਿੰਦੇ ਇੱਥੋਂ ਲੈ ਕੇ ਆਂਦਾ ਐਸ਼ਾ ਸਪੀਨ ਨੂੰ ਲਾਉਂਦਾ ਭਾਈ ਉਹ ਕੋਣੀ ਕਰਦੇ ਆ ਸਾਰਾ ਕੁਝ ਕਰਦੇ ਆ ਸੋਨ ਵਾਲਾ ਟੂਲ ਵਾਲਾ ਟੂਲ ਵਾਲਾ ਜਹੇਗਾ ਨੰਬਰ ਤਾਂ ਅ ਮੈਂ ਇਹੋ ਜਿਹਾ ਪ੍ਰੈਸ਼ਰ ਮੇਰੇ ਤੇ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਕਿਤੇ ਸੋਚਦਾ ਵੀ ਆ ਕਿ ਬੈਠ ਕੇ ਤੇ ਪਤਾ ਨਹੀਂ ਕੀ ਹੋ ਗਿਆ ਪਾਣੀ ਪੁਣੀ ਪੀ ਲਿਆ ਸੀ ਕੁਛ ਨਹੀਂ ਪਿਆ ਕਾਲਾ ਮੈਂ ਤੇਰੇ ਹੱਥੇ ਠੰਡਾ ਲੈ ਕੇ ਆਇਆ ਐ ਨਾ ਕਰੋ ਇਹ ਪੁੱਛਦੇ ਬਾਹਰੋਂ ਮੈਂ ਮੈਨੂੰ ਪੁੱਛ ਕੇ ਬੇਸ਼ੱਕ ਜੋ ਮਰਜ਼ੀ ਦੇ ਦਿਓ ਤੂੰ ਕੌਣ ਹੋ ਨਾ ਜੇਬ ਚ ਪਾ ਕੇ ਲੈ ਕੇ ਮੈਨੂੰ ਕੀ ਪਤਾ ਕੀ ਦੇ ਜਾਣਾ ਨੂੰ ਉਹ ਬੰਦੇ ਨੂੰ ਜ਼ਹਿਰ ਦੇ ਦੇ ਜੇਬ ਚੋਂ ਕੱਢ ਕੇ ਬੰਦਾ ਇੱਥੇ ਮਰ ਜਾ ਮੈਨੂੰ ਪਊਗਾ ਨਾ ਉਹ ਮੈਂ ਤਾਂ ਠੰਡਾ ਲੈ ਕੇ ਆਇਆ ਆ ਇਹਦੇ ਵਾਸਤੇ ਕੀ ਗੱਲ ਇਹ ਮੁੰਡਾ ਸਾਡਾ ਮੈਂ ਕਿਹਾ ਭੁੱਖਾ ਤੇ ਆਇਆ ਨਾ ਹੋਵੇ ਬਰਾ ਤਾਂ ਆਇਓ ਉਹ ਨਹੀਂ ਉਹ ਤਾਂ ਠੀਕ ਹੈ ਜੀ ਆਇਆ ਨਾ ਕਰੋ ਤੁਸੀਂ ਇਹਨਾਂ ਇਹਨੂੰ ਛੱਡੋ ਤੁਸੀਂ ਇਹੋ ਜਿਹੀ ਬਤਮੀਜ਼ੀਆਂ ਨਾ ਜਦੋਂ ਤੱਕ ਮੈਂ ਸਟਾਣੇ ਦੇ ਵਿੱਚ ਆਏ ਮੇਰੇ ਨਾਲ ਕਰਨ ਛੋਕਰ ਕਰੋ ਧੰਨਵਾਦ ਕਰੋ ਕਿ ਤੁਹਾਨੂੰ ਕੁਰਸੀ ਦਿੱਤੀ ਬੈਠਣ ਵਾਸਤੇ ਧੰਨਵਾਦ ਕਰੋਗੇ ਇਸ ਬੰਦੇ ਨੂੰ ਕੁਰਸੀ ਤੇ ਬਿਠਾਇਆ ਤੈਨੇ ਮੈਂ ਪੁੱਠੇ ਟੰਗਦਾ ਹੁੰਨਾ ਇਹੋ ਜਿਆ ਨੂੰ ਇਹੋ ਜਿਹੀ ਬਤ ਵੀ ਜੇ ਮੈਨੂੰ ਬਰਦਾਸ਼ਤ ਨਹੀਂ ਗਈਆਂ ਇੱਕ ਮਰਿਆਦਾ ਹੁੰਦੀ ਹਰ ਇੱਕ ਚੀਜ਼ ਦੀ ਇਹ ਥਾਣਾ ਹੈ ਬਰਾਤ ਨਹੀਂ ਆਏ ਤੁਸੀਂ ਵੀ ਤੂੰ ਜੇਬ ਦੇ ਵਿੱਚ ਕੋਲਡ ਡਰਿੰਕ ਪਾ ਕੇ ਤੁਰਿਆ ਉਹਨਾਂ ਦੇ ਵਾਸਤੇ ਚਲੋ ਜੀ ਉਹ ਗੱਲ ਕਰੋ ਬੰਦਾ ਸਾਡੋ ਸਾਡਾ ਨਹੀਂ ਮੈਂ ਐਸਐਸਪੀ ਨੂੰ ਫੋਨ ਲਾਉਣਾ ਜੇ ਦੁਬਾਰਾ ਜ਼ੁਬਾਨ ਆਹਾ ਹੋਈ ਨਾ ਐਸਐਸਪੀ ਨੂੰ ਫੋਨ ਲਾਉਣਾ ਉਹ ਮੇਰੀ ਹਾਈ ਕਮਾਂਡ ਹੈ ਮੇਰੇ ਅਫਸਰ ਹੈ ਮੇਰਾ ਸਭ ਕੁਝ ਹੈ ਐਸਐਸਪੀ ਸਾਹਿਬ ਸ਼ਬਦ ਵਰਤਿਆ ਕਰ ਉਹ ਐਸਐਸਪੀ ਨੂੰ ਫੋਨ ਲਾਉਣਾ ਕੀ ਗੱਲ ਜਵਾਕ ਐ ਨਿਕਿਆ ਜੀ ਉਹ ਚਲੋ ਸਰਕਾਰ ਨਹੀਂ ਪਤਾ ਕੀ ਹੁੰਦਾ ਐ ਅਫਸਰ ਦਾ ਐਸਐਸਪੀ ਸਾਹਿਬ ਕਹਿ ਦਿੰਦੇ ਐ ਐਸਐਸਪੀ ਸਾਹਿਬ ਕਹਿ ਦਿੰਦੇ ਸੋਚ ਉਪਰ ਹੈ ਤੇਰਾ ਮੈਂ ਸੁਣ ਲੈਣਾ ਸਭ ਕੁਝ ਕਿੱਥੋਂ ਆਇਆ ਜੀ ਕਿਹੜੀ ਜਗ੍ਹਾ ਤੋਂ ਆਇਆ ਮੈਂ ਤਾਂ ਕਾਸਟੋਂ ਆਇਆ ਧਰਤੀ ਤੇ ਨਹੀਂ ਰਹਿੰਦਾ ਮੈਂ ਅਸੀਂ ਅੱਜ ਤੱਕ ਰਹੇ ਹੋ ਜੀ ਉੱਪਰ ਹੀ ਆਲਣਾ ਮੇਰਾ ਆਕਾਸ 'ਚ ਪੁੱਗ ਲੈਣਾ ਇਸ ਗੱਲ ਤੋਂ ਕਿੱਥੋਂ ਆਇਓ ਕਿਵੇਂ ਆਇਓ ਪੁਲਿਸ ਨਾਲ ਬਹੁਤ ਚਰਵਾ ਬਹੁਤ ਚਰ ਹੋ ਗਿਆ ਸਾਡੀ ਬਾਹ ਪੈਂਦੀ ਨੂੰ ਪਰ ਇਹੋ ਥਾਣੇ ਆਧਾਰ ਨੇ ਅਸੀਂ ਵੇਖਿਆ ਜੀ ਕਿਉਂ ਫੁੱਲ ਲੱਗੇ ਮੈਨੂੰ ਨਹੀਂ ਤੁਸੀਂ ਥੋੜੇ ਜਿਆਦੇ ਕੀ ਜਿਆਦੇ ਆ ਤੁਸੀਂ ਇੱਥੇ ਵੀ ਨਹੀਂ ਰਹਿਣਾ ਪਰਮਜੀਤ ਹਾਂ ਜੀ ਇਹਨੂੰ ਬਿਠਾ ਹਵਾਲਾ 'ਚ ਅੱਛਾ ਜੀ ਇਹਨੂੰ ਬਿਠਾ ਇਹਨੂੰ ਬਿਠਾ ਕੇ ਨਾ ਤੇ ਲਿਆ ਚੋਕੇ ਕਾਗਜ਼ ਪੱਤਰ ਆਪਣਾ ਉਹਦੇ ਤੇ ਤੇ ਐਨਡੀਪੀਐਸ ਦਾ ਕਿ ਥਾਣੇ ਜਾ ਕੇ ਧਮਕਾਉਣ ਦਾ ਵੀ ਪਰਚਾ ਦੇਣਾ ਤੇ ਆ ਵੱਡੇ ਪ੍ਰਧਾਨ ਤੇ ਨਾ ਕੀ ਅਤਰ ਮੇਰਾ ਨਾ ਕਾਬਲ ਪ੍ਰਧਾਨ ਜੀ ਕਾਬਲ ਪ੍ਰਧਾਨ ਮਾਂ ਪਿਓ ਨੇ ਨਾਂ ਰੱਖਿਆ ਹੋਊਗਾ ਕਾਬਲ ਸਿੰਘ ਸੋਚ ਕੇ ਕਿ ਮੁੰਡਾ ਬਹੁਤ ਲਾਇਕ ਨਿਕਲੂਗਾ ਹਨਾ ਤੇ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਨਾਮ ਬਦਲ ਲੈਣਾ ਚਾਹੀਦਾ ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਕੇ ਨਾ ਤੇ ਆਪਦਾ ਨਾਮ ਨਲਾਇਕ ਸਿੰਘ ਰੱਖ ਲੈ ਨਾ ਕਾਬਲ ਸਿੰਘ ਰੱਖ ਲੈ ਕਿਹੜੇ ਪਾਸੋਂ ਕਾਬਲ ਹੈ ਆ ਲੋਕਾਂ ਦੀ ਸੇਵਾ ਕਰਦੇ ਆ ਜੀ ਇਹ ਕਿਹੜੀ ਸੇਵਾ ਉਹ ਲੋਕਾਂ ਦੇ ਪੁੱਤ ਮਾਰਦੇ ਆ ਆ ਦੇਖ ਆਉਂਦੀ ਜੇਬ ਚੋਂ ਨਿਕੜਿਆ ਫਰੈਸ਼ ਉਹ ਤਾਂ ਫਰੋਂ ਵਿੱਚ ਲਾਇਆ ਹੀ ਇਹਨੇ ਉਸੇ ਨੇ ਬੁਲਾਇਆ ਹੈ ਉਸੇ ਨੇ ਬੁਲਾਇਆ ਹੈ ਸਾਹਮਣੇ ਮੇਰੇ ਗੱਲ ਹੋਈ ਹੈ ਫੋਨ ਤੇ ਇਹ ਬੰਦੇ ਨੇ ਕਿਹਾ ਕਿ ਆ ਜਾ ਪਿਛਲੇ 바ar ਆਹੀਂ ਛੋਟੇ ਵੱਡਾ ਗੇਟ ਬੰਦ ਹੈ ਕਾਰਵਾਈ ਤੇਰੇ ਤੇ ਪੈਣੀ ਨਾਲ ਹੁਣ 120 ਵੀ ਤੇਰੇ ਤੇ ਲਾਉਂ ਥਾਣੇ ਜਾ ਕੇ ਧਮਕਾਉਣ ਦਾ ਪਰਚਾ ਦੇਉਂ ਤੇਰੇ ਤੇ ਮਿਸ ਬਿਹੇਵ ਦਾ ਪਰਚਾ ਦੇਉਂ ਤੇਰੇ ਤੇ ਇੱਕ ਅਫੀਸਰ ਦੇ ਦਫਤਰ ਦੇ ਵਿੱਚ ਬੈਠ ਕੇ ਤੂੰ ਆਪਣਾ ਆਪ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਤੁਹਾਨੂੰ ਪਤਾ ਨਹੀਂ ਕਿ ਤੂੰ ਬੈਠਾ ਕਿਹਦੇ ਸਾਹਮਣੇ ਹੈ ਜੀ ਹਾਂਜੀ ਜਨਾਬ ਤੁਸੀਂ ਕਿਹੜਿਆਂ ਕੰਮਾਂ 'ਚ ਪੈਣੀ ਹੋ ਕਿਉਂ ਉਹ ਕਈ ਵਾਰੀ ਬੰਦੇ ਤੋਂ ਜ਼ੁਬਾਨ ਫਿਸਲ ਜਾਂਦੀ ਹੈ ਗਲਤੀ ਹੋ ਜਾਂਦੀ ਹੈ ਇਹ ਐ ਨਾ ਕਰੋ ਇਹ ਜ਼ੁਬਾਨ ਫਿਸਲਣਾ ਤੁਸੀਂ ਬੰਦਾ ਸ਼ਬਦ ਪਰਚੇ ਦਾ ਨਾਮ ਸੁਣ ਕੇ ਜ਼ੁਬਾਨ ਫਿਸਲਣ ਤੇ ਪਹਿਲਾਂ ਤੂੰ ਮੈਨੂੰ ਆਕੜ ਕੇ ਵਿਖਾਉਂਦਾ ਸੀ ਵੀ ਤੂੰ ਪਤਾ ਨਹੀਂ ਕੀ ਚੀਜ਼ ਹੈ ਚਲੋ ਗੱਲ ਹੀ ਹੋ ਰਹੀ ਹੈ ਕਰਾਓ ਤੁਸੀਂ ਮਾਫੀ ਹੈ ਨਹੀਂ ਮੇਰੇ ਸ਼ਬਦਾਂ ਦੇ ਵਿੱਚ ਕਿਤੇ ਲਿਖਿਆ ਨਹੀਂ ਕਿ ਮਾਫੀ ਜਦੋਂ ਬੰਦਾ ਗਲਤੀ ਕਰ ਲੈਣਾ ਇਹਦੀ ਗਲਤੀ ਦੀ ਕਿਤੇ ਮਾਫੀ ਨਹੀਂ ਇਹ ਤੇ ਪਰਚਾ ਦੇਣਾ ਐਨਡੀਪੀਐਸ ਤੋਂ ਦੇ ਕੇ ਬੰਦੇ ਨੂੰ ਮੈਂ ਬਾਹਰ ਨਹੀਂ ਆਉਣ ਦੇਣਾ ਕਿਸੇ شریف ਬੰਦੇ ਨਾਲ ਗੱਲ ਕਰਾ ਸਕਦਾ ਕੋਈ ਉਹ ਹੋ ਜਾਣਾ ਹੋਵੇ ਜੇ ਤੂੰ ਚੋਰ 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 ਦਾ ਭਾਈ ਹੈ ਨਾ ਇਹਨੇ ਤੇਰੇ ਨਾਲ ਕਰਵਾਈ ਹੈ ਨਕਰਾਉਂ ਨਹੀਂ ਨਕਰਾਉਂਦਾ। ਅੱਛਾ ਤੈਨੂੰ ਕੋਈ ਬੰਦਾ ਸ਼ਰੀਫ ਨੇ ਦੱਸਦਾ ਇਲਾਕੇ ਦੇ ਵਿੱਚ। ਤੈਨੂੰ ਚੇਅਰਮੈਨ ਨੂੰ ਜਾਣਨਾ? ਚੇਅਰਮੈਨ ਨੂੰ ਹਾਂ ਜੀ। ਮੈਂ ਕੱਲ ਜਿੰਨਾ ਆ ਕੇ ਰਿਕਾਰਡ ਦੇਖਿਆ ਨਾ ਇੱਥੇ। ਮੈਨੂੰ ਇਹ ਪਤਾ ਲੱਗਿਆ ਕਿ ਸਭ ਦੇ ਵਿੱਚੋਂ ਜੇ ਕੋਈ ਬੰਦਾ ਚੇਅਰਮੈਨ ਹੋਣ ਦੇ ਬਾਵਜੂਦ ਮੈਂ ਕਹਿੰਦਾ ਜੇ ਕੋਈ ਬੰਦਾ ਚੇਅਰਮੈਨ ਹੋਣ ਦੇ ਬਾਵਜੂਦ ਇਸ ਗੱਲ ਦੇ ਡਟਿਆ ਹੋਇਆ ਨਾ। ਸੋ ਪਤਾ ਲੱਗਿਆ ਕਿ ਉਹ ਬੰਦਾ ਹੈ ਜਿਹੜਾ ਕਦੇ ਗਲਤ ਬੰਦੇ ਦੇ ਪਿੱਛੇ ਨਹੀਂ ਆਇਆ। ਮੈਂ ਸਾਰੀ ਕੱਲ ਸਰਚ ਇਨਕੁਆਰੀ ਸਾਰੇ ਕੁਝ ਦੀ ਕੀਤੀ ਆ ਕੇ। ਆਜੂਗਾ ਤੇਰੇ ਅੱਖੇ। ਤੁਸੀਂ ਬੁਲਾਓ ਕੀ ਗੱਲ ਤੇਰੇ ਆਖੇ ਨਹੀਂ ਆਉਂਦੀ ਨਹੀਂ ਆ ਜਾਣਗੀ ਮੈਂ ਬੁਲਾਉ ਲਾ ਫੋਨ ਚੇਅਰਮੈਨ ਸਾਹਿਬ ਨੂੰ ਹੈਲੋ ਅਨਜੀਤ ਚੇਅਰਮੈਨ ਸਾਹਿਬ ਹੋੜਾਇਆ ਠਾਣੇ ਆਇਓ ਜੀ ਕੰਮ ਪੈ ਗਿਆ ਉਹ ਨਵਾਂ ਠਾਣੇ ਦਾ ਨਹੀਂ ਬੋਲ ਕੇ ਆਇਆ ਹਾਂ ਆ ਬੜਾ ਠਾਣੇ ਤੇ ਜਲਦੀ ਆਇਓ ਜੇ ਨੜੀਆਂ ਪੈ ਚੀ ਜਾਂਦੀਆਂ ਨਵਾਂ ਥਾਣੇਦਾਰ ਨਹੀਂ ਬਦਲ ਕੇ ਆਇਆ ਤੁਹਾਡੀ ਬੋਲੀ ਪਤਾ ਨਹੀਂ ਕਿਹੜੇ ਲੋਕਾਂ ਨੇ ਵਿਗਾੜੀ ਹੁੰਦੀ ਹੈ ਮੈਂ ਬੜਾ ਹੈਰਾਨ ਹੁਣਾ ਬਹੁਤ ਥਾਣੇ 'ਚ ਮੈਂ ਜਾ ਕੇ ਦੇਖਿਆ ਜਿਹੜੇ ਤੁਹਾਡੇ ਅਰਗੇ ਚੌਧਰੀ ਆਉਂਦੇ ਆ ਨਾ ਉਹਨਾਂ ਦੀ ਭਾਸ਼ਾ ਆਹੀ ਹੁੰਦੀ ਹੈ ਐਸਐਸਪੀ ਨੂੰ ਫੋਨ ਕਰਾਂ ਡੀਐਸਪੀ ਨੂੰ ਫੋਨ ਕਰਾਂ ਥਾਣੇਦਾਰ ਬਦਲ ਕੇ ਆਇਆ ਹੈ ਕਿ ਘਟੋ ਘਟ ਵਰਦੀ ਦਾ ਸਤਿਕਾਰ ਕਰ ਲਿਆ ਕਰੋ ਸਿੱਖ ਲੋ ਕੁਝ ਕਿਹਨੇ ਤੁਹਾਨੂੰ ਪ੍ਰਧਾਨ ਬਣਾਇਆ ਮੈਨੂੰ ਸਮਝ ਨਹੀਂ ਆਉਂਦੀ ਥਾਣੇਦਾਰ ਸਾਹਿਬ ਕਹਿ ਦੇ ਕਹਿ ਦਿਨੇ ਨੂੰ ਮੈਨੂੰ ਕੋਈ ਚਾ ਨਹੀਂ ਇਸ ਗੱਲ ਦਾ ਵੀ ਤੁਮੇ ਥਾਣੇਦਾਰ ਸਾਹਿਬ ਆਖੇ ਨਹੀਂ ਜਵਾਨ ਸ਼ਬਦ ਬੰਦੇ ਤੇ ਜ਼ੁਬਾਨ ਫ ਕੋਈ ਨਹੀਂ ਹਾਂ ਜੀ ਸਤਿ ਸ੍ਰੀ ਅਕਾਲ ਬੈਠੋ ਜਰਨਲ ਸਰ ਠੀਕ ਹੈ ਜੀ ਠੀਕ ਹੋ ਚੇਅਰਮੈਨ ਸਾਹਿਬ ਜਾਣਦੇ ਹੋ ਬੰਦੇ ਨੂੰ ਹਾਂ ਜੀ ਜਾਣਦੇ ਇਹਨਾਂ ਨੂੰ ਮੈਂ ਹੀ ਬਿਠਾਇਆ ਪ੍ਰਧਾਨ ਤੁਸੀਂ ਬਣਾਇਆ ਹਾਂ ਜੀ ਇਹੋ ਜੇ ਬੰਦੇ ਪ੍ਰਧਾਨ ਬਣਾਉਂਦੇ ਹੋ ਤੁਹਾਡਾ ਮੈਂ ਕੱਲ ਆਉਂਦਿਆਂ ਸਾਰ ਪੜਿਆ ਸਾਰਾ ਜੋ ਤੁਹਾਡਾ ਰਹਿਣ ਸਹਿਣ ਆ ਤੁਹਾਡਾ ਵਰਤ ਵਰਤਾ ਆ ਤੁਹਾਡੀ ਚੇਅਰਮੈਨਨੀ ਹੈ ਠੀਕ ਹੈ ਤੁਹਾਡੀ ਸਰਕਾਰ ਦਾ ਨਾਅਰਾ ਨਾ ਯੋਧ ਨਸ਼ੇ ਵਿਰੁੱਧ ਠੀਕ ਹੈ ਤੇ ਤੁਹਾਡੇ ਅਖਸ ਤੇ ਨਵੇਂ ਪੈਸੇ ਦੀ ਉਂਗਲ ਵੀ ਨਹੀਂ ਉੱਠਦੀ 1% ਵੀ ਉਂਗਲ ਨਹੀਂ ਉੱਠਦੀ ਤੁਹਾਡੇ ਤੇ ਤੇ ਤੁਸੀਂ ਇਹ ਕਹਿੰਦੇ ਵੀ ਪਛਾਣਦੇ ਹੋ ਤੇ ਮੈਂ ਹੀ ਬਣਾਇਆ ਕਿਹੜੇ ਹਿਸਾਬ ਦੇ ਵਿੱਚ ਬਣਾਤਾ ਪ੍ਰਧਾਨ ਇਸ ਬੰਦੇ ਨੂੰ ਇਹ ਦੇਖੋ ਆ ਉਹ ਜਿਹੜਾ ਬੰਦਾ ਬੈਠਾ ਨਾ ਫਿਰ ਇਹ ਵੀ ਜਾਣਦੇ ਹੋਗੇ ਤੁਸੀਂ ਵੀ ਕੌਣ ਆ ਉਹ ਉਹ ਇਥੋਂ ਦਾ ਸਿੰਥੈਟਿਕ ਨਸ਼ੇ ਦਾ ਕਿੰਗ ਹੈ ਇਹ ਸਥਾਨੇ ਦੇ ਇਲਾਕੇ ਦਾ ਇਹਨੂੰ ਦੇਖੋ ਇਹ ਬੰਦੇ ਨੂੰ ਫੜ ਕੇ ਲਿਆਂਦਾ ਪਹਿਲਾਂ ਮੈਂ ਅੱਜ ਪਹਿਲੇ ਦਿਨ ਕੰਮ ਸ਼ੁਰੂ ਹੀ ਉੱਥੋਂ ਕੀਤਾ ਹੈ ਇਹਨੂੰ ਫੜ ਕੇ ਲੈਂਦਾ ਹੈ ਇਹਦੇ ਕੋਲੋਂ ਪਤਾ ਕੀਤਾ ਕਿ ਕਿਹੜੇ ਬੰਦੇ ਇੱਥੇ ਕੰਗ ਹੈ ਜਿਹੜੇ ਸਾਰੇ ਇਲਾਕੇ ਦੇ ਵਿੱਚ ਸਪਲਾਈ ਦਿੰਦੇ ਆ ਆ ਦੇਖੋ ਬੇੜਾ ਗਰਕ ਹੋਣ ਤੇ ਹੋਇਆ ਆ ਫਰੈਸ਼ ਸਰਿੰਜੋ ਤੇ ਜੇਬ ਦੇ ਵਿੱਚੋਂ ਨਿਕਲੀ ਹੈ ਹਾਲਾਂਕਿ ਮੈਡੀਕਲ ਸਟੋਰਾਂ ਨੂੰ ਸਖਤ ਹਦਾਇਤਾਂ ਵੀ ਡਾਕਟਰ ਦੀ ਪਰਚੀ ਤੋਂ ਬਿਨਾਂ ਤੁਸੀਂ ਕਿਸੇ ਨੂੰ ਆ ਸੋਈ ਜਾਂ ਸਰਿੰਜ ਤੁਸੀ ਦੇਣੀ ਨਹੀਂ ਪਰ ਫਿਰ ਵੀ ਇਹ ਲੋਕ ਨਸ਼ਾ ਨਸ਼ੇੜੀ ਬੰਦੇ ਕਿੱਥੋਂ ਲੈ ਕੇ ਆਉਂਦੇ ਆ ਮੈਂ ਇਸ ਗੱਲ ਤੋਂ ਬਹੁਤ ਚਿੰਤਤ ਆ ਇਹਦੇ ਕੋਲੋਂ ਮੈਂ ਪਤਾ ਕਰੂੰਗਾ ਜਿਹੜੇ ਮੈਡੀਕਲ ਸਟੋਰ ਤੋਂ ਇਹ ਚੀਜ਼ ਆਈ ਹੈ ਉਹ ਬੰਦੇ ਨੂੰ ਮੈਂ ਨਿਕਲਣ ਨਹੀਂ ਦਿੰਦਾ ਠੀਕ ਹੈ ਠੀਕ ਹੈ ਇਹ ਬੰਦੇ ਨੇ ਕੀਤੀ ਐ ਬਦਮੀ ਜੀ ਤੁਹਾਡੇ ਪ੍ਰਧਾਨ ਨੇ ਠੀਕ ਹੈ ਜੀ ਪਹਿਲਾਂ ਫੋਨ ਤੇ ਨੇ ਮੈਨੂੰ ਆਖਿਆ ਵੀ ਅੱਜ ਤੱਕ ਸਾਨੂੰ ਥਾਣੇ ਨਹੀਂ ਆਉਣਾ ਪਿਆ ਇਹ ਸਾਡਾ ਬੰਦਾ ਕਹਿੰਦਾ ਇੱਕ ਬੰਦਾ ਨਸ਼ੇ ਦਾ ਤਸਕਰ ਐ ਇੱਕ ਬੰਦਾ ਸਮਗਲਰ ਐ ਇੱਕ ਮਗਰਮਾਚਾ ਮੈਂ ਕਹਿ ਸਕਦਾ ਆਪਣੇ ਸ਼ਬਦਾਂ ਅੱਛਾ ਠੀਕ ਹੈ ਸਭ ਤੋਂ ਵੱਡੀ ਖੇਪ ਇਹਦੇ ਕੋਲ ਆਉਂਦੀ ਐ ਇਹਦੇ ਬਾਰੇ ਬੰਦੇ ਦੇ ਸ਼ਬਦ ਸੀ ਇਹ ਮੇਰਾ ਭਰਾ ਐ ਇਹ ਮੇਰਾ ਮਿੱਤਰ ਐ ਜਦੋਂ ਮੈਂ ਕਿਹਾ ਕਿ ਇਹਦੇ ਤੇ ਮੈਂ ਪਰਚਾ ਦੇਤਾ ਸਮਝੋ ਦੇਤਾ ਤੇ ਇਹ ਬੰਦਾ ਮੈਂ ਸਾਰੀ ਉਮਰ ਬਾਹਰ ਨਹੀਂ ਆਉਣ ਦੇਣਾ ਠੀਕ ਹੈ ਜੀ ਸਹੀ ਬੰਦੇ ਨੇ ਮੈਨੂੰ ਮੋੜ ਕੇ ਗੱਲ ਆਖੀ ਸੀ ਕਹਿੰਦਾ ਅੱਜ ਤੱਕ ਤੁਹਾਨੂੰ ਥਾਣੇ ਨਹੀਂ ਆਉਣਾ ਪਿਆ ਲੱਗਦਾ ਥਾਣੇ ਆਉਣਾ ਪਊਗਾ ਮੈਂ ਉਹਨੂੰ ਕਿਹਾ ਆ ਜਾ ਮੈਂ ਤੁਹਾਨੂੰ ਦੇਖਣਾ ਚਾਹੁੰਦਾ ਇਹ ਆਇਆ ਤੇ ਇੱਥੇ ਆ ਕੇ ਨੇ ਬਹੁਤ ਬਤਮੀਜ਼ੀ ਕੀਤੀ ਐ ਮੈਂ ਐਸਐਸਪੀ ਨੂੰ ਫੋਨ ਕਰਦਾ ਸਾਡੇ ਸਤਕਾਰਯੋਗ ਐਸਐਸਪੀ ਸਾਹਿਬ ਸ਼ਬਦ ਦੇ ਉਹਨੂੰ ਨਹੀਂ ਵਰਤਣਾ ਆਇਆ ਪਤਾ ਨਹੀਂ ਕਿ ਉਹ ਜਾਣ ਪੜ ਗਵਾਰ ਲੋਕਾਂ ਨੂੰ ਤੁਸੀਂ ਕਿਹੜੇ ਲਾਲਚ ਦੇ ਵਿੱਚ ਪ੍ਰਧਾਨਗੀਆਂ ਦੇ ਦਿੰਦੇ ਹੋ ਕਿੜੀਆਂ ਕਿੜੀਆਂ ਉਦੇਦਾਰੀਆਂ ਦੇ ਦਿੰਦੇ ਹੋ ਇਹ ਬੰਦੇ ਨੇ ਬਹੁਤ ਜ਼ਿਆਦਾ ਬੋਲਣ ਦੀ ਕੋਸ਼ਿਸ਼ ਕੀਤੀ ਉਹਦੇ ਤੇ ਮੈਂ ਐਨਡੀਪੀਐਸ ਦਾ ਪਰਚਾ ਦੇਣਾ ਉਹ ਤਾਂ ਫਾਈਨਲ ਹੋ ਗਿਆ ਇਹਦੇ ਤੇ ਮੈਂ ਦੇਣਾ 12 ਉਹਦੀ ਮਦਦ ਕਰਨ ਦਾ ਠੀਕ ਹੈ ਬਰਾਬਰ ਤਾਂ ਕੋ ਜਵਾਨ ਫੈਸਲ ਗਿਆ ਬਸ ਕੋਈ ਗੱਲ ਨਹੀਂ ਜ਼बान ਫਿਸਲ ਗਈ ਹੁਣ ਜੇ ਇਹ ਬਸ ਕੋਈ ਗਲਤੀ ਹੋ ਗਈ ਮੈਂ ਕਹਿੰਦਾ ਹੁਣ ਚੇਅਰਮੈਨ ਸਾਹਿਬ ਨੂੰ ਬੁਲਾਇਆ ਤੇ ਮੈਨੂੰ ਗੱਲ ਕਰਨ ਦਿਓ ਇਹ ਤੇ ਮੈਂ ਪਰਚਾ ਦੇਣਾ 120 ਬੀ ਦਾ ਠੀਕ ਹੈ ਜੀ ਮਾੜੇ ਲੋਕਾਂ ਦੀ ਮਦਦ ਕਰਨ ਦਾ ਇਹ ਤੇ ਪਰਚਾ ਦੇਣਾ ਤੁਸੀਂ ਦੱਸੋ ਤੁਸੀਂ ਸਾਫ਼ ਸੁਥਰੇ ਐਕਸ ਦੇ ਬੰਦੇ ਹੋ ਸਾਡਾ ਸਭ ਤੋਂ ਪੁਰਾਣਾ ਮੁਲਾਜ਼ਮ ਹੈ ਪਰਮਜੀਤ ਠੀਕ ਹੈ ਜੀ ਤੇ ਮੈਂ ਪਰਮਜੀਤ ਨੂੰ ਸਾਰੀ ਗੱਲ ਪੁੱਛੀ ਹੈ ਠੀਕ ਹੈ ਜੀ ਠੀਕ ਹੈ ਇਹ ਬੰਦੇ ਨੇ ਇਹਨੂੰ ਵੀ ਪਰਮਜੀਤ ਨੇ ਫੜ ਕੇ ਲੈਂਦਾ ਇਹਨੂੰ ਵੀ ਪਰਮਜੀਤ ਨੇ ਫੜ ਕੇ ਲੈਂਦਾ ਠੀਕ ਹੈ ਇਸ ਬੰਦੇ ਨੇ ਤੁਹਾਡੇ ਬਾਰੇ ਦੱਸਿਆ ਕਿ ਚੇਅਰਮੈਨ ਸਾਹਿਬ ਦਾ ਅਕਸ ਜਿਹੜਾ ਉਹ ਬਹੁਤ ਵਧੀਆ ਹੁਣ ਦੱਸੋ ਵੀ ਉਹ ਬੰਦਾ ਤਾਂ ਗਿਆ ਅੰਦਰ ਜੇਲ੍ਹ ਦੇ ਵਿੱਚ ਉਹ ਤਾਂ ਮੈਂ ਬਾਹਰ ਆਉਣ ਨਹੀਂ ਦੇਣਾ ਜਿਹੜਾ ਉਹ ਬੈਠਾ ਨੱਚੇ ਵਾਲਾ ਆਹ ਬੰਦਾ ਤੁਸੀਂ ਕਹੇ ਕਿ ਤੁਹਾਡਾ ਪ੍ਰਧਾਨ ਬਣਾਇਆ ਹੋਇਆ ਮੇਰੀ ਕੋਸ਼ਿਸ਼ ਨਹੀਂ ਹੁੰਦੀ ਕਿਸੇ ਨੂੰ ਬਿਨਾਂ ਵਜ੍ਹਾ ਤੰਗ ਕੀਤਾ ਜਾਵੇ ਪਰੇਸ਼ਾਨ ਕੀਤਾ ਜਾਵੇ ਪਰ ਜਦੋਂ ਕੋਈ ਬੰਦਾ ਆਪਣਾ ਆਪ ਦਿਖਾਉਣ ਦੀ ਕੋਸ਼ਿਸ਼ ਕਰਦਾ ਤੇ ਫਿਰ ਮੈਂ ਬਖਸ਼ਦਾ ਨਹੀਂ ਹੁੰਦਾ ਦੇ ਦੇ ਆ ਪਰਚਾ ਇੱਥੇ ਤੇਲਕਾ ਲੀਨ ਚਾਰਜ ਇਨਚਾਰਜ ਇਹਨਾਂ ਨੂੰ ਮੇਰੇ ਕਹਿੰਦੇ ਤੁਹਾਡੇ ਕਹਿਣ ਤੇ ਚੀਰਮੈਨ ਸਭ 120 ਦੀ ਥਾਂ ਦੇ ਇਸ ਦੁਬਾਰ ਪਾਵਾ 302 ਦਾ ਦੇ ਦੇ ਇੱਕ ਵਾਰੀ ਨਿੱਕੇ ਨਿੱਕੇ ਬੱਚੇ ਜੀ ਇਹਨਾਂ ਦੇ ਇੱਕ ਵਾਰੀ ਮੇਰੇ ਕਹਿਣ ਤੇ ਚੀਰਮੈਨ ਸਭ ਇੱਕ ਗੱਲ ਦੱਸੋ ਮੈਨੂੰ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਪਿਓ ਮਰ ਜਾਂਦੇ ਆ ਟੀਕੇ ਲਾ ਲਾ ਕੇ ਜਿਹੜੇ ਮਾਂ ਪਿਓ ਦੇ ਨੌਜਵਾਨ ਪੁੱਤ ਮਰ ਜਾਂਦੇ ਟੀਕੇ ਲਾ ਲਾ ਕੇ ਕੀ ਉਹਨਾਂ ਇਹਨਾਂ ਲੋਕਾਂ ਨੂੰ ਉਹਨਾਂ ਤੇ ਤਰਸ ਨਹੀਂ ਆਉਂਦਾ ਨਾ ਮਾਂ ਪਿਓ ਤੇ ਉਹਨਾਂ ਬੱਚਿਆਂ ਤੇ ਉਹਨਾਂ ਪਰਿਵਾਰਾਂ ਤੇ ਇਹ ਤਾਂ ਇਹਨਾਂ ਨੂੰ ਤਰਸਦਾ ਇਹਨਾਂ ਨੂੰ ਚਾਹੀਦਾ ਜੀ ਦੇਖੋ ਤੁਹਾਡਾ ਅਕਸ ਚੰਗਾ ਹੈ ਠੀਕ ਹੈ ਠੀਕ ਹੈ ਚੰਗੇ ਬੰਦੇ ਦੀ ਮੈਂ ਕਦਰ ਕਰਦਾ ਠੀਕ ਹੈ ਮੈਂ ਆਪਣੇ ਸਹਾਰਖਾਂ ਦੇ ਬਿਠਾਉਣਾ ਚੰਗੇ ਬੰਦਿਆਂ ਨੂੰ ਮੈਂ ਜਿੱਥੇ ਵੀ ਹੋਵਾਂ ਠੀਕ ਹੈ ਤੇ ਮਾੜੇ ਬੰਦੇ ਬੇਸ਼ੱਕ ਜੋ ਮਰਜ਼ੀ ਜਿੱਡੀ ਮਰਜ਼ੀ ਵੱਡੀ ਪਾਵਰ ਹੋਵੇ ਤੇ ਮੈਂ ਆਪਣੇ ਨੇੜੇ ਨਹੀਂ ਲੱਗਣ ਦਿੰਦਾ ਆਪਣੀ ਗਰੰਟੀ ਤੇ ਲੈ ਕੇ ਜਾਓਗੇ ਤਾਂ ਤੁਸੀਂ ਨਾਲੇ ਵਾਦਾ ਕਰਕੇ ਜਾਓਗੇ ਇਹ ਬੰਦਾ ਤੇ ਇਹਦੇ ਵਰਗੇ ਹੋਰ ਬੰਦੇ ਠੀਕ ਜਦੋਂ ਤੱਕ ਇਸ ਥਾਣੇ ਦੇ ਵਿੱਚ ਮੇਰੀ ਡਿਊਟੀ ਹੈ ਚੇਅਰਮੈਨ ਸਾਹਿਬ ਮੇਰੇ ਥਾਣੇ ਦੇ ਅੱਗੋਂ ਦੀ ਲੰਘਣ ਲੱਗਾ ਥਾਣੇ ਦੇ ਗੇਟ ਵੱਲ ਵੀ ਨਹੀਂ ਝਾਕਣਗੇ ਠੀਕ ਹੈ ਅੰਦਰ ਆਉਣਾ ਬਹੁਤ ਦੂਰ ਦੀ ਗੱਲ ਹੈ ਮੈਂ ਕਿਸੇ ਕੰਮ ਦੇ ਵਿੱਚ ਮੇਰੇ ਕੋਲ ਥਾਣੇ ਆ ਗਿਆ ਨਾ ਤੇ ਜਿਹੜਾ ਵੀ ਬਦਤਮੀਜ਼ੀ ਜਿਹੜੀ ਇਹਨੇ ਅੱਜ ਕੀਤੀ ਉਹ ਮੈਨੂੰ ਰੜਕਦੀ ਰਹੂਗੀ ਤੇ ਕਿਸੇ ਵੀ ਕੰਮ ਦੇ ਵਿੱਚ ਮੇਰੇ ਕੋਲ ਆ ਗਿਆ ਚਾਹੇ ਚੰਗੇ ਮਾੜੇ ਕੇਸੇ ਮਰਜੀ ਆਗਾ ਚੰਗੇ 'ਚ ਤਾਂ ਇਹਨੇ ਆਉਣਾ ਨਹੀਂ ਮੈਨੂੰ ਪਤਾ ਠੀਕ ਹੈ ਜੀ ਤੇ ਜੇ ਨੈਕਸਟ ਟਾਈਮ ਮੇਰੇ ਥਾਣੇ ਆ ਗਿਆ ਨਾ ਮੇਰੀ ਇੱਥੇ ਮੇਰੀ ਡਿਊਟੀ ਤੇ ਚੱਲਦੇ ਆ ਤਾਂ ਮੈਂ ਬੰਦਾ ਟੰਗ ਦੇਣਾ ਮੈਂ ਕਿਸੇ ਦੀ ਨਹੀਂ ਸੁਣਨੀ ਉਸ ਤੋਂ ਬਾਅਦ ਵਿੱਚ ਚਲੋ ਜੀ ਇੱਕ ਵਾਰੀ ਇਹਨਾਂ ਨੂੰ ਦક્ષਤ ਆਪਣੇ ਤੁਹਾਡੇ ਕਹਿਣ ਤੇ ਆ ਮੇਰੇ ਕਹਿਣ ਪਰ ਇਹ ਗੱਲ ਸਮਝਾ ਦਿਓ ਇਹਨੂੰ ਠੀਕ ਹੈ ਜੀ ਕਿ ਕਿਸੇ ਵੀ ਤਰ੍ਹਾਂ ਦਾ ਫੋਨ ਕਿਸੇ ਵੀ ਤਰ੍ਹਾਂ ਦੀ ਫਰਵਾਇਸ਼ ਕੋਈ ਵੀ ਸਫਾਰਿਸ਼ ਲੈ ਕੇ ਜਦੋਂ ਤੱਕ ਮੈਂ ਇਸ ਥਾਣੇ ਦੇ ਵਿੱਚ ਐਨ ਇਸ ਥਾਣੇ ਵੱਲ ਝਾਕ ਕੇ ਇਹਨਾਂ ਬੰਦਾ ਪ੍ਰਧਾਨ ਤੁਹਾਡਾ ਠੀਕ ਹੈ ਇਹਨੂੰ ਬਾਰ-ਬਾਰ ਵਰਤੋ ਜਿੱਥੇ ਮਰਜੀ ਤੁਸੀਂ ਚੰਗੇ ਬੰਦੇ ਹੋ ਸਰਕਾਰ ਦਾ ਨਾਹਰਾ ਜਯੋਧਨ ਅਸ਼ਿਵਰਧ ਮੈਂ ਉੱਤੇ ਪਹਿਰਾ ਦੇਣ ਤੇ ਮੈਂ ਆਪਣਾ ਮੈਂ ਬਜੇਦਾ ਠੀਕ ਹੈ ਜੀ ਠੰਡਾ ਠੰਡਾ ਮੰਗਾਲਾ ਕੁਛ ਬਾਈ ਜੀ ਪਰਮਜੀਤ ਹਾਂ ਜੀ ਆ ਇਹਨੂੰ ਇਹਨੂੰ ਪਾਣੀ ਪੂਣੀ ਪਿਆਓ ਕਿਉਂ ਨਹੀਂ ਜੀ ਰੋਟੀ ਰੋਟੀ ਪੁੱਛ ਲਓ ਇਹਨੂੰ ਇਹਦਾ ਕਰੋ ਸਮਾਨ ਤਿਆਰ ਵਾਹਿਗੁਰੂ ਜੀ ਕੰਦਰੇ ਮਾ ਬਿੰਦੇ ਹਾਂ ਤੇਰੇ ਵਰਗਾ ਨੂੰ ਕੋਈ ਮਾਫੀ ਨਹੀਂ ਤੂੰ ਜੇਲ੍ਹ ਜਾਏਗਾ ਤੇ ਤੇਰੇ ਘਰ ਤੇ ਚੱਲੂਗਾ ਬੁਲਡੋਜ਼ਰ ਸਾਫ਼ਤੀ ਹੋ ਗਈ ਅੱਗੇ ਤਾਂ ਧਿਆਨ ਰੱਖਣਾ ਚੇਅਰਮੈਨ ਸਾਹਿਬ ਅੱਗੇ ਤਾਂ ਜਾ ਫਿਰ ਮੈਨੂੰ ਕਹਿ ਦਿਓ ਚੇਅਰਮੈਨ ਸਾਹਿਬ ਕਹਿ ਦੇਣ ਕਿ ਹਾਂ ਮੇਰਾ ਵੇਖਦਾ ਫਿਰ ਮੈਂ ਇੱਕ ਦੇਖ ਲੈਣਾ ਕੀ ਕਰਨਾ ਤੁਹਾਡਾ ਵੇਖਦਾ ਚੇਅਰਮੈਨ ਸਾਹਿਬ ਨਹੀਂ ਤੁਹਾਡਾ ਸਮਾਨ ਵੇਚਦੇ ਆ ਨਹੀਂ ਸਰ ਜੀ ਨਹੀਂ ਤੁਹਾਡਾ ਕੋਈ ਲਿੰਕ ਹੈ ਇਸ ਬੰਦੇ ਨਾਲ ਆਪਣੇ ਇਹ ਇਹ ਦਾ ਬਾਈ ਦਾ ਹੋਊਗਾ ਲਿੰਕ ਜੀ ਤੁਹਾਡਾ ਕੋਈ ਨਹੀਂ ਮੇਰਾ ਕੋਈ ਨਹੀਂ ਇਹ ਤਾਂ ਬਾਈ ਦੇ ਮੂੰਹੋਂ ਮੈਨੂੰ ਆਉਣਾ ਪਿਆ ਜਿੰਨਾ ਮਗਰ ਚੇਅਰਮੈਨ ਸਾਹਿਬ ਇਹਨੂੰ ਲਾਜੋ ਪ੍ਰਧਾਨ ਨੂੰ ਆਪਦੇ ਨੂੰ ਠੀਕ ਹੈ ਜੀ ਠੀਕ ਹੈ ਫਿਰ ਨੈਕਸਟ ਟਾਈਮ ਜੇ ਬੰਦਾ ਮੇਰੇ ਕਾਬੂ ਆ ਗਿਆ ਨਾ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਥੋਡੇ ਵਰਗਾ ਜਿਹੜਾ ਸਾਫ਼ ਸੁਥਰਾ ਐਕਸ ਦਾ ਬੰਦਾ ਹੈ ਨਾ ਉਹ ਮੇਰੇ ਕੋਲ ਨਾ ਠੀਕ ਹੈ ਜੀ ਫਰਮਜੀਤ ਹਾਂ ਜੀ ਇਹਨੂੰ ਹਵਾਲਾ ਚ ਠੀਕ ਹੈ ਧਿਆਨ ਰੱਖਿਓ ਇਹਦਾ ਕੋਈ ਪਾਣੀ ਪਤ ਨਹੀਂ ਦੇਣਾ ਇਹਦਾ ਆਪਾਂ ਸੁਧਾਰ ਕਰਾਂਗੇ ਠੀਕ ਹੈ ਜੀ ਆਪਾਂ ਬਚਾਵਾਂਗੇ ਇਹਨੂੰ ਜਿੰਨਾ ਬਚਾ ਸਕਦੇ ਆਪਾਂ ਉਹਦੀ ਪਾਓ ਕਾਰਵਾਈ ਠੀਕ ਹੈ ਹਾਂ ਜੀ ਉਹਨੂੰ ਵੱਡੇ ਘਰ ਦੀ ਤਿਆਰੀ ਕਰੋ ਉਹਦੀ ਠੀਕ ਹੈ ਜੀ ਠੀਕ ਹੈ ਦੱਤ ਦੀ ਹਾਂ ਠੀਕ ਹੈ ਚੇਅਰਮੈਨ ਸਾਹਿਬ ਧੰਨਵਾਦ ਬਹੁਤ-ਬਹੁਤ ਸਾਹਿਬ ਹਾਂ ਠੀਕ ਹੈ ਸਤਿ ਬਖਸ਼ਿਆ ਗਿਆ ਵਸਤੂ ਕੋਈ ਗੱਲ ਨਹੀਂ ਤੇਰੇ ਰਸੇ ਵਟਿਆਗੇ ਪਰਮਜੀਤ ਚਲ ਉਧਰ ਚੱਲ ਨਾਲ ਦੀ ਇਹਨੂੰ ਦਿਓ ਹਵਾਲਾ ਚ ਤੇ ਆਦੀ ਪਾਓ ਕਾਰਵਾਈ ਵੱਡੇ ਘਰ ਦਾ ਬਿਸਤਰਾ ਬਨੋ ਇਹਦਾ